ਤੇ ਲੁਧਿਆਣਾ ਲੋਕ ਸਭਾ ਚੋਣਾਂ ਨੂੰ ਲੈ ਕੇ, ਹਲਕੇ ਨੂੰ ਲੈ ਕੇ ਕਿਹੜੀ ਇੱਕ ਦੋ ਪਾਰਟੀਆਂ ਜਾਂ ਉਮੀਦਵਾਰ ਸਮਝ ਆਉਂਦੇ ਨੇ, ਦਿਲ ਦਿਮਾਗ ਨੂੰ ਜੱਚਦੇ ਨੇ?
ਇਹ ਜਿਹੜੀ ਸੀਟ ਹੈਗੀ ਹੈ, ਉਮੀਦ ਹੈ ਕਿ ਇਹ Ludhiana Center ਦੀ ਜਿਹੜੀ ਸੀਟ ਹੈ, ਇਹ ਰਾਜਾ ਵੜਿੰਗ ਜੀ ਲਾਜ਼ਮੀ ਜਿੱਤਣਗੇ।
ਕੋਈ ਵੀ ਜਿੱਦਾਂ ਦੀ ਮਰਜ਼ੀ ਪਾਰਟੀ ਆਵੇ, ਉਹ ਕੰਮ ਕਰਾਵੇ, ਬਸ ਆਪਾਂ ਨੂੰ ਇਹੀ ਚਾਹੀਦਾ, ਆਪਾਂ ਨੂੰ ਹੋਰ ਕੁਝ ਨਹੀਂ ਚਾਹੀਦਾ। ਆਪਣੀ ਸਰਕਾਰ ਦੇ ਜਿਹੜੇ ਪੁਲਿਸ ਵਾਲੇ ਬੰਦੇ ਆ, ਉਹ ਸੁੱਤੇ ਪਏ ਆ ਕਿ ਚਿੱਟਾ ਵੀ ਇੰਨਾ ਵਿਕਦਾ, ਗਾਂਜਾ ਵੀ ਵਿਕਦਾ, ਸਾਰੇ ਮਹੱਲਿਆਂ ਦੇ ਵਿੱਚ ਵਿਕਦਾ ਪਿਆ। ਇੰਨਾ ਬੁਰਾ ਹਾਲ ਆ ਕਿ ਸਾਨੂੰ ਆਪ ਡਰ ਹੋਣ ਲੱਗ ਗਿਆ ਕਿ ਸਾਲਾ ਸਾਡੇ ਬੱਚੇ ਕਿੱਦਾਂ ਦੇ ਆਣਗੇ ਅੱਗੇ ਵਾਲੇ, ਕਿ ਸਾਡੇ ਬੱਚੇ ਜਿਹੜੇ ਆ ਉਹ ਕਿੱਦਾਂ ਅਸੀਂ ਉਹਨਾਂ ਨੂੰ ਸਟੈਂਡ ਕਰਾਂਗੇ।
ਕਾਂਗਰਸ ਤੇ ਬੀਜੇਪੀ ਠੀਕ ਹੈ, ਸਾਰੇ ਹੀ ਵਧੀਆ ਨੇ।
ਰਾਜਾ ਵੜਿੰਗ ਤਾਂ ਪਹਿਲਾਂ ਤੋਂ ਹੀ ਕਾਫੀ ਸ- ਸਾਲਾਂ ਤੋਂ ਇਹਦੇ ਸਿਆਸਤ ਦੇ ਵਿੱਚ ਹੈਗੇ ਨੇ ਤੇ ਉਮੀਦ ਆ ਕਿ ਕੁਛ ਨਾ ਕੁਛ ਕਰਨਗੇ।
ਦੇਖੋ ਜੀ, ਵੈਸੇ ਮੇਨ ਤਾਂ ਦੋ ਹੀ ਪਾਰਟੀ ਉੱਠ ਰਹੇ ਇਸ ਟਾਈਮ, ਬੀਜੇਪੀ ਔਰ ਕਾਂਗਰਸ ਦਾ ਹੀ ਨਾਮ ਜ਼ਿਆਦਾ ਆ ਰਿਹਾ। ਜੇ ਕੁਝ ਉਹਨਾਂ ਨੂੰ ਲੀਡ ਕਰ ਰਹੇ ਤਾਂ ਪੱਪੀ ਸ਼ਾਹ, ਮਤਲਬ ਆਪ ਹੈ, ਬਸ ਤਿੰਨੇ ਟੱਕਰ ਹੈ, ਬਾਕੀ ਚੌਥਾ ਦਾ ਹੋਰ ਕੋਈ ਨਜ਼ਰ ਨਹੀਂ ਆ ਰਿਹਾ।
ਤਿੰਨੇ ਪਾਰਟੀਆਂ 'ਚ ਕੰਪੀਟੀਸ਼ਨ ਬੜਾ ਤਕੜਾ ਚੱਲ ਰਿਹਾ ਹੈ। ਤ੍ਰਿਕੋਣਾ ਮੁਕਾਬਲਾ, ਬੜਾ ਖਤਰਨਾਕ ਮੁਕਾਬਲਾ।
ਕਿਹੜੀ ਕਿਹੜੀ?
ਰਾਜਾ ਵੜਿੰਗ ਹੋ ਗਿਆ, ਬਿੱਟੂ ਹੋ ਗਿਆ ਤੇ ਪੱਪੀ ਹੋ ਗਿਆ। ਵੜਿੰਗ ਦਾ ਦੇਖੋ ਸਿਸਟਮ ਵੈਸੇ ਵਜੂਦ ਬੁਲਾਰਾ ਬਹੁਤ ਤਕੜਾ ਹੈਗਾ, ਸਿਸਟਮ ਵਧੀਆ ਹੈਗਾ ਉਹਦਾ।
ਲੁਧਿਆਣਾ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੀਆਂ ਦੋ ਪਾਰਟੀਆਂ, ਦੋ ਉਮੀਦਵਾਰਾਂ 'ਚ ਟਫ ਕੰਪੀਟੀਸ਼ਨ ਸਮਝ ਆ ਰਿਹਾ?
ਰਾਜਾ ਵੜਿੰਗ ਜਾਂ ਫਿਰ ਦੂਸਰਾ ਆਪਣਾ ਪੱਪੀ ਸ਼ਾਹ ਜੀ। ਲੁਧਿਆਣੇ ਦਾ ਸਾਡੀ ਜਨਕਪੁਰੀ ਦਾ ਪਾਣੀ ਨਿਹਾਲ ਨਹੀਂ ਹੁੰਦਾ।
ਠੀਕ ਹੈ।
ਉਹ ਪਾਣੀ ਦਾ ਬਾਰਿਸ਼ ਆਂਦੀ ਆ, ਪਾਣੀ ਉਹਦੇ
ਕਦੀ ਮੌਜੂਦਾ ਇਲਾਕੇ ਦੇ ਵਿਧਾਇਕ ਨੂੰ ਨਹੀਂ ਕਿਹਾ ਕਦੀ ਇਹ ਗੱਲਾਂ ਬਾਰੇ?
ਹੁੰਦਾ ਵਾ, ਹਰ ਵਾਰੀ ਕੋਈ ਜ਼ੋਰ ਲਾਉਂਦਾ, ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ ਫਿਰ।
ਤੇ ਕੀ ਕਹਿੰਦੇ ਨੇ ਮੌਕੇ ਵਾਲੇ ਵਿਧਾਇਕ?
ਮੌਕੇ ਕੌਣ ਆਂਦਾ, ਤੁਹਾਨੂੰ ਪਤਾ ਹੀ ਹੈ, ਮੁੜ ਕੇ ਜੋ ਚਲੇ ਗਏ ਵੋਟਾਂ ਫਿਰ ਕੌਣ ਆਂਦਾ।
ਜਿਸ ਵੇਲੇ ਬਰਸਾਤ ਆਉਂਦੀ ਆ, ਇੱਥੇ ਗੋਡੇ ਗੋਡੇ ਤੱਕ ਪਾਣੀ ਆ ਜਾਂਦਾ, ਲੱਕ ਲੱਕ ਤੱਕ ਪਾਣੀ ਆ ਜਾਂਦਾ ਹੈਗਾ। ਉਹਦਾ ਪਾਣੀ ਦਾ ਨਿਕਾਸ ਨਹੀਂ ਹੋਇਆ। ਸਰਕਾਰਾਂ ਆਈ ਜਾਂਦੀਆਂ, ਆਈ ਜਾਈ ਜਾਂਦੀਆਂ, ਐਮਪੀ ਕਈ ਆਏ, ਕਈ ਚਲੇ ਗਏ, ਲੇਕਿਨ ਇਸ ਇਲਾਕੇ ਵੱਲ ਕਿਸ ਨੇ ਧਿਆਨ ਨਹੀਂ ਦਿੱਤਾ ਹੈਗਾ। ਦੇਖੋ ਜੀ, ਦੋ ਤਾਂ ਸਾਡੇ ਦੇ ਜਿਹੜੇ ਮੇਨ ਇਸ ਵੇਲੇ ਤੇ ਇਹੀ ਲੱਗਦੇ ਹੈਗੇ ਆ, ਜਾਂ ਆਮ ਆਦਮੀ ਪਾਰਟੀ ਜਾਂ ਰਾਜਾ ਵੜਿੰਗ ਹੈਗਾ।
ਠੀਕ ਹੈ।
ਇਹਨਾਂ ਵਿੱਚ ਹੀ ਆ ਕਿ ਇਹ ਅੱਛੀ ਸੋਚ ਦੇ ਮਾਲਕ ਆ।
ਇਸ ਟਾਈਮ ਦੋ ਪਾਰਟੀਆਂ ਜਿਹੜੀਆਂ ਕੰਪੀਟੀਸ਼ਨ ਵਿੱਚ, ਭਾਜਪਾ ਤੇ ਕਾਂਗਰਸ ਹੈ।
ਸਾਡਾ ਕੋਈ ਵੀ ਉਮੀਦਵਾਰ ਹੈ, ਅੱਛਾ ਉਮੀਦਵਾਰ ਆਵੇ, ਕੋਈ ਵੀ ਪਾਰਟੀ ਆਵੇ, ਮੈਂ ਕਹਿੰਦਾ ਵੀ ਯਾਨੀ ਕਿ ਅੱਛੇ ਕੰਮ ਕਰੇ, ਆਉਣ ਵਾਲੀ ਜਨਰੇਸ਼ਨ ਨਸ਼ਿਆਂ ਦਾ ਖਾਤਮਾ ਕਰੇ। ਮੇਨ ਪੁਆਇੰਟਡ ਆ ਇੱਕ ਨਸ਼ਾ, ਜੋ ਪੰਜਾਬ ਦੀ ਯਾਨੀ ਕਿ ਨੌਜਵਾਨੀ ਨੂੰ ਘੁਣ ਵਾਂਗ ਖਾ ਰਿਹਾ।
हम तो चाहते हैं कि कांग्रेस का ही राज है बस।
कांग्रेस है?
हाँ जी।
ठीक है। कांग्रेस के जो उम्मीदवार है अमरिंदर सिंह राजा वड़िंग है।
हाँ जी।
ठीक है, क्यों लगता है कि वो आए, क्यों लगता है भी कांग्रेस जीते ताकि कुछ बड़े कर सके, क्या प्लस पॉइंट लगता है?
क्योंकि इतनी महंगाई है अभी के दौर में, बीजेपी के दौर में इतनी महंगाई है कि हम लोग को, गरीब को इतना हल नहीं कर सकती हैं। पर ये चाहते हैं कि कांग्रेस के टाइम में इतनी महंगाई नहीं थी हमारी, ठीक।
ਲੁਧਿਆਣੇ ਦੇ ਵਿੱਚ ਆਪਣੇ ਦੋ ਪਾਰਟੀਆਂ, ਦੋ ਤੋਂ ਵੀ ਤਕਰੀਬਨ ਤਿੰਨ ਪਾਰਟੀਆਂ ਕੰਮ ਕਰ ਰਹੀਆਂ ਇਸ ਟਾਈਮ, ਆਮ ਆਦਮੀ ਪਾਰਟੀ, ਕਾਂਗਰਸ ਤੇ ਬੀਜੇਪੀ।
ਅਕਾਲੀ ਦਲ ਦਾ ਹਜੇ ਕੁਛ ਕਹਿਣਾ ਨਹੀਂ ਹੈ।
ਇਸ ਵਕਤ ਮੌਜੂਦ ਹਾਂ ਲੁਧਿਆਣੇ ਦਾ ਇੱਕ ਪ੍ਰਮੁੱਖ ਹਲਕਾ ਹੈ ਸੈਂਟਰਲ ਹਲਕਾ। ਜੀ ਹਾਂ, ਮੌਜੂਦਾ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਅਸ਼ੋਕ ਕੁਮਾਰ ਪ੍ਰਾਸ਼ਰ ਪੱਪੀ, ਤੇ ਗੱਲਬਾਤ ਕਰਦੇ ਹਾਂ ਇਲਾਕੇ ਦੇ ਲੋਕਾਂ ਦੇ ਨਾਲ। ਇਸ ਵਕਤ ਮੌਜੂਦ ਆ ਨਿਰੰਕਾਰੀ ਮੁਹੱਲਾ ਹੈ ਲੁਧਿਆਣਾ ਸੈਂਟਰਲ ਦਾ, ਉੱਥੇ ਮੌਜੂਦ ਆ ਤੇ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿਵੇਂ ਲੁਧਿਆਣਾ ਲੋਕ ਸਭਾ ਹਲਕੇ ਨੂੰ ਲੈ ਕੇ ਕੀ ਕੁਝ ਉਹਨਾਂ ਦੇ ਦਿਮਾਗ 'ਚ ਹੈ, ਤੇ ਜੇ ਹਲਕੇ ਦੇ ਹਾਲ ਦੀ ਗੱਲ ਕਰੀਏ ਤਾਂ ਹਲਕੇ ਦਾ ਹਾਲ ਕੀ ਕਹਿੰਦਾ। ਸਿੰਘ ਸਾਹਿਬ, ਹਲਕੇ ਦਾ ਹਾਲ ਪ੍ਰੋਗਰਾਮ ਚੱਲ ਰਿਹਾ ਹੈ, ਕੀ ਲੱਗਦਾ ਪਹਿਲਾਂ ਤਾਂ ਤੁਹਾਡੇ ਹਲਕੇ ਦਾ ਹਾਲ ਕਿਹੋ ਜਿਹਾ ਹੈ ਤੇ ਲੁਧਿਆਣਾ ਲੋਕ ਸਭਾ ਚੋਣਾਂ ਨੂੰ ਲੈ ਕੇ, ਹਲਕੇ ਨੂੰ ਲੈ ਕੇ ਕਿਹੜੀਆਂ ਇੱਕ ਦੋ ਪਾਰਟੀਆਂ ਜਾਂ ਉਮੀਦਵਾਰ ਸਮਝ ਆਉਂਦੇ ਨੇ, ਦਿਲ ਦਿਮਾਗ ਨੂੰ ਜੱਚਦੇ ਨੇ?
ਸਾਡੇ ਮੁਹੱਲੇ, ਮਤਲਬ ਜਿਹੜਾ ਸਾਡਾ ਏਰੀਆ ਵਾ, ਇਹਦੀ ਕੋਈ ਸਾਰ ਨਹੀਂ ਹੈਗੀ, ਪਾਣੀ ਤੱਕ ਨਹੀਂ ਆਉਂਦਾ ਪਿਆ। ਅਤੇ ਜਿੰਨਾ ਵੀ ਆ ਮੁਹੱਲਾ, ਨਿਰੰਕਾਰੀ ਮੁਹੱਲਾ, ਇਸ ਟਾਈਮ ਤਾਂ ਬਹੁਤ ਤੰਗ ਹੈਗਾ ਸਰਕਾਰਾਂ ਕੋਲੋਂ। ਸਰਕਾਰਾਂ ਕੋਈ ਕੰਮ ਨਹੀਂ ਕਰ ਰਹੀਆਂ।
ਠੀਕ
ਨਹੀਂ ਤੇ ਜੇ ਸਰਕਾਰਾਂ ਕੰਮ ਕਰਨ ਤੇ ਲੈ ਜੇ ਵੋਟਾਂ ਦੀ ਲੋੜ ਹੀ ਨਾ ਪਵੇ।
ਹੂੰ
ਸਰਕਾਰਾਂ ਜੇ ਕੰਮ ਚੰਗੇ ਕਰਨਗੀਆਂ ਤੇ ਤਾਂ ਹੀ ਕੰਮ ਚੱਲੂਗਾ, ਪਰ ਐਤਕੀ ਕੋਈ ਪਤਾ ਨਹੀਂ ਹੈਗਾ ਜੀ ਕਿਹੜਾ ਕਿਹੜੀ ਬਾਜੀ ਮਾਰ ਜਾਵੇ। ਐਤਕੀ ਕੋਈ ਪਤਾ ਨਹੀਂ, ਖਿਚੜੀ ਬਣੇਗੀ ਜੋ ਬਣੇਗੀ ਹੈ ਜੀ।
ਪਰ ਫਿਰ ਵੀ ਜੇ ਆਪਾਂ ਇੱਕ ਦੋ ਆਪਾਂ ਪਾਰਟੀਆਂ ਸੋਚੀਏ ਜਾਂ ਬੰਦੇ ਸੋਚੀਏ ਤਾਂ ਕਿਹੜੀਆਂ ਪਾਰਟੀਆਂ ਇੱਕ ਜਾਂ ਦੋ ਸਮਝ ਆਉਂਦੀਆਂ ਨੇ ਜਿੱਤ ਦੇ ਨੇੜੇ, ਜਾਂ ਉਮੀਦਵਾਰ ਸਮਝ ਆਉਂਦੇ ਨੇ, ਦਿਲ ਨੂੰ ਜੱਚਦੇ ਨੇ?
ਹਾਂਜੀ, ਦੇਖੋ ਜੀ, ਐਤਕੀ ਕਾਂਗਰਸ ਵੱਲ ਲੋਕਾਂ ਦਾ ਬਹੁਤ ਝੁਕਾਅ ਹੈਗਾ ਵਾ।
ਠੀਕ ਹੈ।
ਕਾਂਗਰਸ ਪਾਰਟੀ ਐਤਕੀ ਆਉਣ ਦੀ ਬਹੁਤ ਜ਼ਿਆਦਾ ਲੋਕਾਂ ਨੂੰ ਵੈਸੇ ਉਮੀਦ ਹੈਗੀ ਹੈ।
ਕਾਂਗਰਸ ਦੇ ਉਮੀਦਵਾਰ ਨੇ ਸਿੰਘ ਸਾਹਿਬ ਅਮਰਿੰਦਰ ਸਿੰਘ ਰਾਜਾ ਵੜਿੰਗ, ਕਿਵੇਂ ਲੱਗਦਾ ਹੈ, ਕਿਵੇਂ ਦੀ ਉਹਨਾਂ ਦਾ ਔਰਾ ਲੱਗਦਾ?
ਰਾਜਾ ਵੜਿੰਗ ਜੀ। ਰਾਜਾ ਵੜਿੰਗ ਪਹਿਲਾਂ ਥੋੜ੍ਹੇ ਜਿਹੇ ਮਜ਼ਬੂਤ ਘੱਟ ਸੀਗੇ, ਜਦੋਂ ਦਾ ਉਹਨਾਂ ਨਾਲ ਹੁਣ ਬੈਂਸ ਜੀ ਆ ਗਏ ਨੇ, ਉਹਨਾਂ ਕਰਕੇ ਥੋੜ੍ਹਾ ਜਿਹਾ ਹੁਣ ਥੋੜ੍ਹਾ ਜਿਹਾ ਹੌਸਲਾ ਉਹਨਾਂ ਦਾ ਹੋਰ ਬੁਲੰਦ ਹੋ ਗਿਆ ਵਾ।
ਠੀਕ ਹੈ,
ਇਸ ਕਰਕੇ ਇਹ ਜਿਹੜੀ ਸੀਟ ਹੈਗੀ ਹੈ, ਉਮੀਦ ਹੈਗੀ ਇਹ ਲੁਧਿਆਣਾ ਸੈਂਟਰ ਦੀ ਜਿਹੜੀ ਸੀਟ ਹੈ, ਇਹ ਰਾਜਾ ਵੜਿੰਗ ਜੀ ਲਾਜ਼ਮੀ ਜਿੱਤਣਗੇ।
ਠੀਕ ਹੈ। ਜੇ ਆਪਾਂ ਸੋਚੀਏ, ਉਹ ਗੱਲ ਕਰੀਏ ਤਾਂ ਕਿਹੜੇ ਕਿਹੜੇ ਕੁਝ ਅਹਿਮ ਮੁੱਦੇ ਜਾਂ ਪ੍ਰੋਜੈਕਟ ਲੁਧਿਆਣੇ ਵਾਸਤੇ ਲੋੜੀਂਦੇ ਨੇ?
ਲੁਧਿਆਣੇ ਵਾਸਤੇ ਇਹ ਹੈ ਜੀ, ਇੱਕ ਤਾਂ ਜੀ ਇੰਡਸਟਰੀ ਏਰੀਏ ਦੇ ਵਿੱਚ ਕੋਈ ਬਿਜਲੀ ਦਾ, ਪਾਣੀ ਦਾ ਇਹੀ ਮਸਲਾ ਜ਼ਿਆਦਾ ਹੈਗਾ ਵਾ, ਅਤੇ ਹਸਪਤਾਲ ਖੁੱਲ੍ਹ ਜੇ, ਹਸਪਤਾਲ ਹਸਪਤਾਲ ਬਿਲਕੁਲ ਹੈ ਨਹੀਂ ਇੱਥੇ। ਜੇ ਕੋਈ ਬੰਦਾ ਰਸਤੇ 'ਚ ਗਿਰਦਾ ਵਾ, ਉਹਦੇ ਵਾਸਤੇ ਕੋਈ ਸੁਵਿਧਾ ਹੈ ਨਹੀਂ ਗੀ। ਇਹ ਸੁਵਿਧਾ ਹੋ ਜਾਣ ਤਾਂ ਫਿਰ ਇਹਦੇ ਵਰਗੀ, ਸੈਂਟਰ ਵਰਗੀ ਕੋਈ ਰੀਸ ਹੀ ਹੈ ਨਹੀਂ ਗਾ ਜੀ।
ਠੀਕ ਹੈ।
ਇੱਥੇ ਇੱਕ ਹਸਪਤਾਲ ਦਾ ਜ਼ਰੂਰੀ ਚਾਹੀਦਾ ਜੀ।
ਸੋ ਤੁਹਾਨੂੰ ਇਹ ਲੱਗਦਾ ਕਿ
ਇੱਕੋ ਹਸਪਤਾਲ ਆ ਆਪਣਾ ਸਿਵਲ, ਉੱਥੇ ਜਾਂਦੇ ਹਾਂ ਤਾਂ ਤਿੰਨ ਤਿੰਨ ਚਾਰ ਚਾਰ ਘੰਟੇ ਬੰਦਾ ਉੱਦਾਂ ਹੀ ਬਹਿ ਜਾਂਦਾ ਵਾ, ਕੋਈ ਕੰਮ ਹੁੰਦਾ ਹੀ ਨਹੀਂ ਉਹਨਾਂ ਕੋਲੋਂ।
ਸੋ ਤੁਹਾਨੂੰ ਵੀ ਲੱਗਦਾ ਕਿ ਬੈਂਸ ਭਰਾਵਾਂ ਦੇ ਆਉਣ ਨਾਲ ਹੁਣ ਵਾਕਈ ਕਾਂਗਰਸ ਜਿਹੜੀ ਰਾਜਾ ਵੜਿੰਗ ਮਜ਼ਬੂਤ ਹੋਏ ਨੇ?
ਆਉਣ ਨਾਲ ਵਾਕਈ ਕਾਂਗਰਸ ਮਜ਼ਬੂਤ ਹੋ ਗਿਆ ਜੀ। ਹਾਂਜੀ।
ਸੋ ਲੁਧਿਆਣਾ ਸੈਂਟਰਲ ਦੇ ਹਲਕੇ ਦੇ ਜਨਕਪੁਰੀ ਏਰੀਆ, ਉੱਥੇ ਆਏ ਹੋਏ ਆ, ਗੱਲਬਾਤ ਕਰਦੇ ਆ ਕੋਈ ਦੁਕਾਨਦਾਰ ਵੀਰਾਂ ਦੇ ਨਾਲ ਕਿ ਕੀ ਸਮਝ ਆਂਦਾ ਹੈ। ਬਾਈ ਜੀ, ਪ੍ਰੋਗਰਾਮ ਚੱਲ ਰਿਹਾ ਹੈ ਹਲਕੇ ਦਾ ਹਾਲ, ਕਿ ਹਲਕੇ ਦਾ ਇਸ ਵਕਤ ਮੌਜੂਦਾ ਹਾਲ ਕੀ ਹੈ, ਕਮੀਆਂ ਪੇਸ਼ੀਆਂ ਚੰਗੀਆਂ ਮਾੜੀਆਂ ਕੀ ਨੇ, ਤੇ ਲੁਧਿਆਣਾ ਲੋਕ ਸਭਾ ਹਲਕਾ ਆਪਣੇ ਚੋਣਾਂ ਆ ਰਹੀਆਂ ਨੇ, ਕਿਹੜੀਆਂ ਇੱਕ ਦੋ ਪਾਰਟੀਆਂ ਜਾਂ ਕਿਹੜੇ ਇੱਕ ਦੋ ਉਮੀਦਵਾਰ ਦਿਲ ਦਿਮਾਗ ਨੂੰ ਸਮਝ ਆ ਰਹੇ ਹੈ, ਜੱਚ ਰਿਹਾ?
ਦੇਖੋ ਜੀ, ਹਜੇ ਤੱਕ ਤਾਂ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਅੱਜ ਦੀ ਡੇਟ 'ਚ ਲੋਕ ਆਪਣੇ ਆਪ ਨੂੰ ਬਿਲਕੁਲ ਸੀਕ੍ਰੇਟ ਰੱਖਦੇ ਨੇ ਤੇ ਕਰਦੇ ਕੁਛ ਨਹੀਂ, ਕਹਿੰਦੇ ਕੁਛ ਨਹੀਂ।
ਹੂੰ
ਜਦ ਤੇ ਇਹਦੇ ਇਲੈਕ- ਇਹਦੇ ਤੇ ਚਾਰ ਤਰੀਕ ਤੋਂ ਬਾਅਦ ਹੀ ਕਲੀਅਰ ਕਰ ਸਕਦੇ ਹਾਂ ਕਿ ਕਿਉਂ। ਬਾਕੀ ਹਰ ਬੰਦਾ ਹਰ ਕਿਸੇ ਨਾਲ ਤੁਰਿਆ ਹੈ ਕਿ ਮੈਂ ਇਹਦੇ ਨਾਲ ਆ, ਅੰਦਰਲੀ ਗੱਲ ਕਿਸੇ ਨੂੰ ਨਹੀਂ ਪਤਾ ਜੀ।
ਠੀਕ ਹੈ ਜੀ। ਜੇ ਹਲਕੇ ਦੇ ਹਾਲ ਦੀ ਗੱਲ ਕਰੀਏ ਤਾਂ ਹਲਕੇ ਦਾ ਹਾਲ ਕਿਵੇਂ ਹੈ?
ਹਲਕੇ ਦਾ ਹਾਲ ਠੀਕ ਹੈ ਵੈਸੇ, ਹਰ ਬੰਦਾ ਆਪਣਾ ਕੰਮ ਕਰ ਰਿਹਾ, ਮਤਲਬ ਵੈਸੇ ਕੋਈ ਦਿੱਕਤ ਵਾਲੀ ਗੱਲ ਤਾਂ ਹੈ ਨਹੀਂ।
ਠੀਕ ਹੈ, ਠੀਕ ਹੈ,
ਬਾਕੀ ਮੇਨ ਕੰਮ ਤਾਂ ਰੋਜ਼ਗਾਰ ਨਾਲ, ਲੋਕਾਂ ਕੋਲ ਰੋਜ਼ਗਾਰ ਹੋਏਗਾ ਤੇ ਲੋਕ ਤੁਰਨਗੇ। ਮੇਨ ਮੇਨ ਰੋਜ਼ਗਾਰ ਦੀ ਦਿੱਕਤ ਆ।
ਠੀਕ ਹੈ।
ਬਸ।
ਪਰ ਜੇ ਮੈਂ ਇੱਕ ਦੋ ਪਾਰਟੀਆਂ ਜਾਂ ਇੱਕ ਦੋ ਨਾਮ ਪੁੱਛਾਂ ਤਾਂ ਕਿਹੜੀ ਇੱਕ ਦੋ ਪਾਰਟੀਆਂ ਸਮਝ ਆਉਂਦੀਆਂ ਨੇ ਵੀ ਜਿੱਤ ਕੇ ਪਾਰਲੀਮੈਂਟ 'ਚ ਤੁਹਾਡੇ ਲੁਧਿਆਣਾ ਵਾਸੀਆਂ ਦੀ ਆਵਾਜ਼ ਬਣ ਸਕਦੀਆਂ ਨੇ?
ਦੇਖੋ ਜੀ, ਵੈਸੇ ਮੇਨ ਤਾਂ ਦੋ ਹੀ ਪਾਰਟੀ ਉੱਠ ਇਸ ਟਾਈਮ, ਬੀਜੇਪੀ ਔਰ ਕਾਂਗਰਸ ਦਾ ਹੀ ਨਾਮ ਜ਼ਿਆਦਾ ਆ ਰਿਹਾ। ਜੇ ਕੁਝ ਉਹਨਾਂ ਨੂੰ ਲੀਡ ਕਰ ਰਹੇ ਤਾਂ ਪੱਪੀ ਸ਼ਾਹ, ਮਤਲਬ ਆਪ ਹੈ, ਬਸ ਤਿੰਨੇ ਟੱਕਰ ਹੈ, ਬਾਕੀ ਚੌਥਾ ਦਾ ਹੋਰ ਕੋਈ ਨਜ਼ਰ ਨਹੀਂ ਆ ਰਿਹਾ।
ਹੂੰ ਠੀਕ ਹੈ। ਸੋ ਇਹ ਟੱਕਰ ਸਮਝ ਆਉਂਦੇ ਨੇ।
ਹਾਂਜੀ,
ਤੇ ਲੁਧਿਆਣੇ ਵਾਸਤੇ ਕੀ ਲੱਗਦਾ ਕਿਹੜੇ ਵੱਡੇ ਪ੍ਰੋਜੈਕਟ ਆਣੇ ਚਾਹੀਦੇ ਨੇ ਜਿਹਨਾਂ ਲੁਧਿਆਣਾ ਵਧੀਆ ਹੋਵੇ, ਤਰੱਕੀ ਹੋਵੇ?
ਦੇਖੋ ਜੀ, ਲੁਧਿਆਣਾ ਨੂੰ ਮੇਨ ਤਾਂ ਰੋਜ਼ਗਾਰ ਚਾਹੀਦਾ ਜੀ। ਜੇ ਰੋਜ਼ਗਾਰ ਹੋਏਗਾ ਤਾਂ ਸਾਰੇ ਕੰਮ ਚੱਲਣਗੇ, ਕੋਈ ਨਵੀਂ ਇੰਡਸਟਰੀ ਆਏਗੀ, ਸਭ ਕੁਝ ਹੋਏਗਾ, ਤਾਂ ਹੀ ਤਾਂ ਕੰਮ ਦਾ ਕੋਈ ਸਮਝ ਆਏਗੀ।
ਬਾਈ ਜੀ, ਪ੍ਰੋਗਰਾਮ ਚੱਲ ਰਿਹਾ ਹਲਕੇ ਦਾ ਹਾਲ। ਤੁਹਾਡੇ ਇਸ ਹਲਕੇ ਦਾ ਹਾਲ ਕੀ ਹੈ, ਕੀ ਲੱਗਦਾ ਹੈ? ਤੇ ਲੋਕ ਸਭਾ ਹਲਕਾ ਚੋਣਾਂ ਆ ਰਹੀਆਂ ਨੇ, ਕਿਹੜੀਆਂ ਇੱਕ ਦੋ ਪਾਰਟੀਆਂ, ਕਿਹੜੇ ਉਮੀਦਵਾਰ ਸਮਝ ਆਉਂਦੇ ਨੇ, ਦਿਮਾਗ 'ਚ ਆਉਂਦੇ ਨੇ?
ਹਾਲ ਵਧੀਆ ਜੀ ਸਾਡੇ ਮੁਹੱਲੇ ਦਾ, ਵਧੀਆ ਲੋਕ ਰਹਿੰਦੇ ਨੇ ਸਾਰੇ ਅਤੇ
ਠੀਕ ਹੈ। ਫੈਸਿਲਿਟੀਆਂ ਕਿਵੇਂ ਠੀਕ ਨੇ ਹਲਕੇ ਦੀਆਂ ਸਾਰੀਆਂ?
ਠੀਕ ਹੈ, ਫੈਸਿਲਿਟੀਆਂ ਠੀਕ ਹੈ ਜੀ।
ਸਾਫ ਸਫਾਈ ਨੂੰ ਲੈ ਕੇ ਹੋਰ ਕੋਈ ਕੰਮ?
ਸਫਾਈ ਵੀ ਠੀਕ ਹੈ।
ਠੀਕ ਹੈ।
ਹਾਂਜੀ।
ਤੇ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਕਿਹੜੀਆਂ ਪਾਰਟੀਆਂ ਜਾਂ ਕਿਹੜੇ ਉਮੀਦਵਾਰ ਇੱਕ ਦੋ ਸਮਝ ਆਉਂਦੇ ਨੇ ਜੋ ਤੁਹਾਡੀ ਆਵਾਜ਼ ਬਣ ਸਕਦੇ ਪਾਰਲੀਮੈਂਟ 'ਚ?
ਉਮੀਦਵਾਰ ਦਾ ਤਾਂ ਠੀਕ ਹੈ, ਸਾਰੇ ਵਧੀਆ ਹੀ ਨੇ।
ਕਿਹੜੇ ਫਿਰ ਇੱਕ ਦੋ ਪਾਰਟੀਆਂ ਕੋਈ ਉਮੀਦਵਾਰ?
ਕਾਂਗਰਸ, ਬੀ ਜੇ ਪੀ ਠੀਕ ਹੈ, ਸਾਰੇ ਹੀ ਵਧੀਆ ਨੇ।
ਠੀਕ ਹੈ।
ਹਾਂ।
ਤੇ ਕਾਂਗਰਸ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਆਏ ਹੋਏ ਨੇ, ਬੀਜੇਪੀ ਤੋਂ ਰਵਨੀਤ ਬਿੱਟੂ ਹੈ।
ਹਾਂਜੀ।
ਕੀ ਲੱਗਦਾ ਕਿਹਦਾ ਅਪਰ ਹੈਂਡ ਹੈ? ਤੇ ਜੇ ਰਾਜਾ ਵੜਿੰਗ ਹੈ ਕਾਂਗਰਸ ਦਾ ਉਸ ਨਾਮ ਲਿਆ ਪਹਿਲਾਂ, ਤਾਂ ਉਹਨਾਂ ਦੀ ਕੀ ਖਾਸੀਅਤ ਲੱਗਦੀ ਹੈ, ਕਿਵੇਂ ਲੱਗਦਾ ਵੀ ਉਹ ਲੁਧਿਆਣੇ ਵਾਸਤੇ ਵਧੀਆ ਐਮਪੀ ਬਣ ਸਕਦੇ ਆ?
ਸਭ ਦਾ ਮਤਲਬ ਮਿਲਿਆ ਜੁਲਿਆ ਯੋਗਦਾਨ ਹੈ। ਐਤਕੀ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਹਾਂ ਆਹ ਜਿੱਤੂਗਾ ਜਾਂ ਉਹ ਜਿੱਤੂਗਾ, ਇਹ ਤਾਂ ਲਾਸਟ 'ਚ ਹੀ ਪਤਾ ਲੱਗੂਗਾ।
ਠੀਕ ਹੈ ਜੀ। ਬਾਈ ਜੀ, ਪ੍ਰੋਗਰਾਮ ਚੱਲ ਰਿਹਾ ਹਲਕੇ ਦਾ ਹਾਲ। ਤੁਹਾਡੇ ਹਲਕੇ ਦਾ ਹਾਲ ਜਾਣਨ ਆਏ ਆ, ਹਲਕੇ ਦਾ ਹਾਲ ਕਿਹੋ ਜਿਹਾ ਹੈ? ਤੇ ਨਾਲ ਦੇ ਨਾਲ ਸਵਾਲ ਜੁੜਦਾ ਹੈ, ਲੁਧਿਆਣਾ ਲੋਕ ਸਭਾ ਹੁਣ ਚੋਣਾਂ ਆ ਰਹੀਆਂ ਨੇ, ਕੀ ਲੱਗਦਾ ਇੱਕ ਦੋ ਕਿਹੜੀਆਂ ਪਾਰਟੀਆਂ ਜਿੱਤ ਦੇ ਨੇੜੇ ਜਾਂ ਕਿਹੜੇ ਉਮੀਦਵਾਰ ਜੋ ਪਾਰਲੀਮੈਂਟ ਮੈਂਬਰ ਬਣ ਕੇ ਇੱਥੋਂ ਦੀ ਜਾ ਕੇ ਤੁਹਾਡੀ ਆਵਾਜ਼ ਬੁਲੰਦ ਕਰ ਸਕਦੇ?
ਸਭ ਤੋਂ ਪਹਿਲਾਂ ਤਾਂ ਅਸ਼ੋਕ ਪ੍ਰਾਸ਼ਰ ਜੀ ਤੇ ਦੂਜੇ ਆਪਣੇ ਰਾਜਾ ਵੜਿੰਗ, ਇਹ ਦੋਨਾਂ ਪਾਰਟੀਆਂ ਅੱਗੇ ਜਾ ਰਹੀਆਂ ਨੇ ਤੇ ਇਹਨਾਂ ਦੇ ਵਿੱਚ ਹੀ ਟਾਕਰਾ ਹੋਏਗਾ।
ਠੀਕ ਹੈ, ਠੀਕ ਹੈ। ਕਿਵੇਂ ਲੱਗਦਾ ਬਾਈ ਜੀ, ਆਮ ਆਦਮੀ ਪਾਰਟੀ ਤੋਂ ਅਸ਼ੋਕ ਪ੍ਰੈਸ਼ਰ ਪੱਪੀ ਨੇ, ਮੌਜੂਦਾ ਵਿਧਾਇਕ ਨੇ ਸੈਂਟਰਲ ਤੋਂ, ਉਧਰੋਂ ਦੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਾਂਗਰਸ ਤੋਂ, ਠੀਕ ਹੈ, ਗਿੱਦੜਬਾਹੇ ਤੋਂ ਮੌਜੂਦਾ ਵਿਧਾਇਕ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਵੀ ਨੇ, ਦੋਨਾਂ ਦਾ ਆਪਣੇ ਆਪ 'ਚ ਕੀ ਕੀ ਅਪਰ ਹੈਂਡ, ਕੀ ਖਾਸੀਅਤ ਲੱਗਦੀ ਹੈ?
ਹੂੰ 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 ਦੇਖੋ ਜੀ, ਦੋਨ ਰਾਜਾ ਵੜਿੰਗ ਤਾਂ ਪਹਿਲਾਂ ਤੋਂ ਹੀ ਕਾਫੀ ਸ- ਸਾਲਾਂ ਤੋਂ ਇਹਦੇ ਸਿਆਸਤ ਦੇ ਵਿੱਚ ਹੈਗੇ ਨੇ ਤੇ ਉਮੀਦ ਆ ਕਿ ਕੁਛ ਨਾ ਕੁਛ ਕਰਨਗੇ ਉਸ।
ਸੋ ਗੱਲਬਾਤ ਕਰਦੇ ਹਾਂ ਹੋਰ ਇਲਾਕੇ ਦੇ ਵਸਨੀਕ ਸੈਂਟਰਲ ਦੇ ਹੀ ਵਸਨੀਕ ਦੁਕਾਨਦਾਰ ਬਾਈ ਇੱਥੇ ਰਹਿੰਦੇ ਨੇ। ਬਾਈ ਜੀ, ਕੀ ਲੱਗਦਾ, ਪ੍ਰੋਗਰਾਮ ਚੱਲ ਰਿਹਾ ਹਲਕੇ ਦਾ ਹਾਲ, ਤੁਹਾਨੂੰ ਕੀ ਲੱਗਦਾ ਤੁਹਾਡੇ ਹਲਕੇ ਦਾ ਕੀ ਹਾਲ ਹੈ? ਨਾਲ ਦੇ ਨਾਲ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੀਆਂ ਇੱਕ ਦੋ ਪਾਰਟੀਆਂ ਜਾਂ ਉਮੀਦਵਾਰ ਸਮਝ ਆਉਂਦੇ ਨੇ, ਸੋਝੀ ਪੈਂਦੇ ਨੇ, ਜਿਹੜੇ ਲੁਧਿਆਣੇ ਦੀ ਆਵਾਜ਼ ਪਾਰਲੀਮੈਂਟ 'ਚ ਬਣ ਕੇ ਕੁਝ ਵਧੀਆ ਲੁਧਿਆਣੇ ਲਈ ਕਰ ਸਕਦੇ?
ਸਰ, ਪਹਿਲਾਂ ਤਾਂ ਮੇਰਾ ਨਾਮ ਪ੍ਰਭਜੋਤ ਸਿੰਘ ਹੈ। ਮੈਂ ਧੰਨਵਾਦ ਕਰਦਾ ਤੁਹਾਡੇ ਇਲਾਕੇ ਆਪਣਾ ਪ੍ਰੈਸ ਰਿਪੋਰਟਰਾਂ ਦਾ ਕਿ ਜਿਹੜੇ ਤੁਸੀਂ ਸਾਡੇ ਸੰਯੋਗ ਬਣ ਕੇ ਇੱਥੇ ਤੱਕ ਪਹੁੰਚੇ ਹੋ। ਪਰ ਮੈਂ ਰਿਕੁਐਸਟ ਕਰਦਾ ਵਾਂ ਕਿ ਕੋਈ ਵੀ ਪਾਰਟੀ ਆਵੇ ਪਰ ਕੰਮ ਕਰਾਵੇ। ਕੋਈ ਵੀ ਜਿੱਦਾਂ ਦੀ ਮਰਜ਼ੀ ਪਾਰਟੀ ਆਵੇ, ਉਹ ਕੰਮ ਕਰਾਵੇ, ਬਸ ਆਪਾਂ ਨੂੰ ਇਹੀ ਚਾਹੀਦਾ, ਆਪਾਂ ਨੂੰ ਹੋਰ ਕੁਛ ਨਹੀਂ ਚਾਹੀਦਾ। ਭਾਵੇਂ ਛੋਟੀ ਪਾਰਟੀ ਆਵੇ, ਭਾਵੇਂ ਵੱਡੀ ਪਾਰਟੀ ਆਵੇ, ਪਰ ਮੇਰੇ ਹਿਸਾਬ ਨਾਲ ਤਾਂ ਜਿਹੜਾ ਐਮ ਐਲ ਏ ਆਵੇ ਜਾਂ ਐਮ ਪੀ ਆਵੇ, ਜਿਹੜੀ ਵੀ ਪਾਰਲੀਮੈਂਟ ਦੀ ਆਵਾਜ਼ ਚੱਕੀ ਜਾਵੇ, ਉਹ ਇਹੀ ਰਿਕੁਐਸਟ ਕਰਦੇ ਹਾਂ ਆਪਾਂ ਕਿ ਉਹ ਸਾਡਾ ਕੰਮ, ਭਾਵੇਂ ਕਿਸਾਨਾਂ ਦਾ ਕੰਮ ਆ, ਭਾਵੇਂ ਹੋਰ ਕੰਮ ਹੈ, ਉਹ ਸਾਰੇ ਪੂਰੇ ਕੀਤੇ ਜਾਣ, ਬਸ ਇਹੀ ਰਿਕੁਐਸਟ ਕਰਦੇ।
ਫਿਲਹਾਲ ਕੋਈ
ਗੁੰਡਾ ਰਾਜ ਇੱਥੇ ਬਹੁਤ ਹੋ ਚੁੱਕਾ ਹੋਇਆ, ਕਿਉਂਕਿ ਡੇਲੀ ਅਸੀਂ ਖਬਰ ਪੜ੍ਹਦੇ ਹਾਂ, ਡੇਲੀ ਅਸੀਂ ਦੇਖਦੇ ਹਾਂ ਕਿ ਅੱਜ ਇੱਥੇ ਆਹ ਗਲਤੀ ਹੋ ਗਈ, ਅੱਜ ਇੱਥੇ ਆਹ ਗਲਤੀ ਹੋ ਗਈ। ਆਪਣੀ ਸਰਕਾਰ ਦੇ ਜਿਹੜੇ ਪੁਲਿਸ ਵਾਲੇ ਬੰਦੇ ਆ, ਉਹ ਸੁੱਤੇ ਪਏ ਆ ਕਿ ਚਿੱਟਾ ਵੀ ਇੰਨਾ ਵਿਕਦਾ, ਗਾਂਜਾ ਵੀ ਵਿਕਦਾ, ਸਾਰੇ ਮੁਹੱਲਿਆਂ ਦੇ ਵਿੱਚ ਵਿਕਦਾ ਪਿਆ। ਇੰਨਾ ਬੁਰਾ ਹਾਲ ਆ ਕਿ ਸਾਨੂੰ ਆਪ ਡਰ ਹੋਣ ਲੱਗ ਗਿਆ ਕਿ ਸਾਲਾ ਸਾਡੇ ਬੱਚੇ ਕਿੱਦਾਂ ਦੇ ਆਉਣਗੇ ਅੱਗੇ ਵਾਲੇ, ਕਿ ਸਾਡੇ ਬੱਚੇ ਜਿਹੜੇ ਆ ਉਹ ਕਿੱਦਾਂ ਅਸੀਂ ਉਹਨਾਂ ਨੂੰ ਸਟੈਂਡ ਕਰਾਂਗੇ।
ਮਤਲਬ ਸੇਫਟੀ ਇੱਕ ਬੜਾ ਵੱਡਾ ਕੰਸਰਨ ਹੈ।
ਹਾਂਜੀ, ਸੇਫਟੀ ਮੇਨ ਆ।
ਹੋਰ ਜੇ ਆਪਾਂ ਪ੍ਰੋਜੈਕਟ ਦੀ ਗੱਲ ਕਰੀਏ, ਜਿੱਦਾਂ ਫਲਾਈਓਵਰ ਜਾਂ ਵੱਡੇ ਹਸਪਤਾਲ ਚਾਹੀਦੇ ਨੇ, ਕੋਈ ਹੈ ਲੋੜ ਉਹਨਾਂ ਦੀ?
ਹਾਂਜੀ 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 ਉਹ ਤਾਂ ਹੈਗੇ ਆ ਜੀ, ਕਿਉਂਕਿ ਹੋਸਪਿਟਲ ਦੇਖੋ ਆਪਣੇ ਇਲਾਕੇ ਦੇ ਵਿੱਚ ਇੱਕੋ ਹੀ ਆ ਸਿਵਲ ਹਸਪਤਾਲ ਜੀ। ਆਪਾਂ ਨੂੰ ਹੋਰ ਵੱਧ ਤੋਂ ਵੱਧ ਸਿਵਲ ਹਸਪਤਾਲ, ਆਬਾਦੀ ਵੱਧ ਗਈ ਹੈ।
ਕਿਉਂਕਿ ਆਬਾਦੀ ਵੱਧ ਗਈ ਹੈ ਹੁਣ ਬਹੁਤ ਜ਼ਿਆਦਾ, ਉਹ ਪੁਰਾਣਾ ਬਣਿਆ ਹੋਇਆ।
ਪਹਿਲਾਂ ਪੰਜ ਲੱਖ ਦੀ ਆਬਾਦੀ ਸੀ ਲੁਧਿਆਣੇ ਸ਼ਹਿਰ 'ਚ ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਅੱਜ ਪਚਵੰਜਾ ਲੱਖ ਦੀ ਆਬਾਦੀ ਹੋ ਚੁੱਕੀ ਹੋਈ ਹੈ। ਹੁਣ ਤੁਸੀਂ ਆਪ ਦੱਸੋ, ਇੱਕ ਹੋਸਪਿਟਲ, ਸਿਵਲ ਹਸਪਤਾਲ ਕੀ ਕਰ ਸਕਦਾ ਉੱਥੇ ਜੀ? ਆਪਾਂ ਤਾਂ ਇਹੀ ਗੱਲ ਕਵਾਂਗੇ ਕਿ ਮਜ਼ਬੂਤੀ ਹੋਵੇ।
ਬਿਲਕੁਲ ਦੋ ਪਾਰਟੀਆਂ। ਬਾਈ ਜੀ, ਹਲਕੇ ਦਾ ਹਾਲ ਪ੍ਰੋਗਰਾਮ ਚੱਲ ਰਿਹਾ ਹੈ, ਤੁਹਾਡੇ ਮੌਜੂਦਾ ਹਲਕੇ ਦਾ ਹਾਲ ਕੀ ਹੈ? ਨਾਲ ਦੇ ਨਾਲ ਲੁਧਿਆਣਾ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਟਫ ਕੰਪੀਟੀਸ਼ਨ ਕਿਹੜੀਆਂ ਦੋ ਪਾਰਟੀਆਂ, ਦੋ ਉਮੀਦਵਾਰਾਂ 'ਚ ਲੱਗ ਰਿਹਾ?
ਹਾਂਜੀ ਹਾਂਜੀ ਮੈਂ ਕਹਿੰਦਾ ਭਾਜੀ, ਤਿੰਨੇ ਪਾਰਟੀਆਂ 'ਚ ਕੰਪੀਟੀਸ਼ਨ ਬੜਾ ਤਕੜਾ ਚੱਲ ਰਿਹਾ, ਤ੍ਰਿਕੋਣਾ ਮੁਕਾਬਲਾ, ਬੜਾ ਖਤਰਨਾਕ ਮੁਕਾਬਲਾ।
ਠੀਕ ਹੈ, ਕਿਹੜੀ ਕਿਹੜੀਆਂ?
ਰਾਜਾ ਵੜਿੰਗ ਹੋ ਗਿਆ, ਬਿੱਟੂ ਹੋ ਗਿਆ ਤੇ ਪੱਪੀ ਹੋ ਗਿਆ।
ਬਿਲਕੁਲ ਠੀਕ ਹੈ ਜੀ।
ਬਿਲਕੁਲ।
ਤੇ ਰਾਜਾ ਵੜਿੰਗ ਤੁਸੀਂ ਨਾਮ ਲਿਆ ਪਹਿਲਾਂ, ਕੀ ਲੱਗਦਾ ਰਾਜਾ ਵੜਿੰਗ ਦਾ ਕੀ ਅਪਰ ਹੈਂਡ ਰਹੂਗਾ, ਕੀ ਖਾਸੀਅਤ ਰਹੂਗੀ ਜਿਸ ਕਰਕੇ ਉਹਨਾਂ ਨੂੰ ਵੋਟਾਂ ਪੈਣਗੀਆਂ?
ਹਾਂ ਹਾਂ ਵੜਿੰਗ ਦਾ ਦੇਖੋ ਸਿਸਟਮ ਵੈਸੇ ਵਜੂਦ ਬੁਲਾਰਾ ਬਹੁਤ ਤਕੜਾ ਹੈਗਾ, ਸਿਸਟਮ ਵਧੀਆ ਹੈਗਾ ਉਹਦਾ।
ਠੀਕ ਹੈ, ਮੌਜੂਦਾ ਐਮਐਲਏ ਤਾਂ ਕਰਕੇ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਤਾਂ ਕਰਕੇ?
ਪੰਜਾਬ ਕਾਂਗਰਸ ਦੇ ਪ੍ਰਧਾਨ ਵੀ, ਮੌਜੂਦਾ ਐਮ ਐਲ ਏ ਵੀ, ਉਹਨਾਂ ਦੇ ਪਿੱਛੇ ਕੀਤੀਆਂ ਗਈਆਂ ਗਤੀਵਿਧੀਆਂ ਜੋ ਵੀ ਆ ਉਹਨਾਂ ਨੇ ਕੀਤੇ, ਬਹੁਤ ਵਧੀਆ ਸਿਸਟਮ ਸੀਗਾ ਉਹਨਾਂ ਦਾ।
ਹੂੰ ਠੀਕ ਹੈ ਜੀ। ਤੇ ਜੇ ਮੰਨ ਲਓ ਰਾਜਾ ਵੜਿੰਗ ਇੱਥੋਂ ਦੇ ਐਮਪੀ ਬਣਦੇ ਨੇ ਤਾਂ ਕੀ ਉਮੀਦਾਂ ਲਾਉਂਦੇ ਹੋ ਕਿ ਉਹ ਲੁਧਿਆਣੇ ਹਲਕੇ ਵਾਸਤੇ, ਲੋਕ ਸਭਾ ਹਲਕੇ ਵਾਸਤੇ ਕਿਹੋ ਕਿਹੋ ਜਿਹੇ ਵੱਡੇ ਕੋਈ ਪ੍ਰੋਜੈਕਟ ਲੈ ਕੇ ਆਉਣ ਤਾਂ ਕਿ ਲੁਧਿਆਣਾ ਦੀ ਆਵਾਜ਼ ਵਧੀਆ ਹੋ ਸਕੇ?
ਤੇ ਹੂੰ ਹਰੇਕ ਇਨਸਾਨ ਹਰੇਕ ਨੂੰ ਮੌਕਾ ਦਿੰਦਾ ਨਵੇਂ ਬੰਦੇ ਨੂੰ, ਕੁਛ ਤਾਂ ਕਰੇਗਾ।
ਜੇ ਪ੍ਰੋਜੈਕਟਾਂ ਦੀ ਗੱਲ ਕਰੀਏ, ਕੀ ਲੱਗਦਾ ਕੋਈ ਵੱਡੇ ਫਲਾਈਓਵਰ, ਕੋਈ ਹਸਪਤਾਲ ਵੱਡੇ ਆਣ, ਏਮਸ ਵਰਗੇ ਆਣ, ਤੇ ਕੀ ਲੱਗਦਾ, ਕੀ ਉਮੀਦ ਹੈ ਕਿ ਲੁਧਿਆਣੇ ਨੂੰ ਲੋੜ ਕਿਹੜੇ ਵੱਡੇ ਪ੍ਰੋਜੈਕਟਾਂ ਦੀ ਹੈ?
ਦੇਖੋ ਦੇਖੋ ਹੁਣ
ਕੋਈ ਪਾਰਲੀਮੈਂਟ ਸੀਟ ਹੈ, ਵੱਡੇ ਪ੍ਰੋਜੈਕਟ ਨੇ, ਕੋਈ ਕੌਂਸਲਰ ਦਾ ਗਲੀਆਂ ਮੁਹੱਲੇ ਤੱਕ ਸੀਮਿਤ ਹੋ ਜਾਂਦੇ ਨੇ, ਤੇ ਐਮਪੀ ਦਾ ਕੀ ਸਮਝਦੇ ਹੋ, ਕੀ ਰੋਲ ਸਮਝਦੇ ਹੋ?
ਵੱਡੇ ਪ੍ਰੋਜੈਕਟ ਨੇ। ਹਾਂ ਗੱਲ ਹਾਂ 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 ਐਮ ਪੀ ਦਾ ਰੋਲ ਵਧੀਆ ਹੈਗਾ ਜੋ ਵੀ ਹੈ, ਹੁਣ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ, ਮੈਨੂੰ ਇੰਨੀ ਸਮਝਦਾਰੀ ਹੈ ਨਹੀਂ ਇੰਨੀ।
ਠੀਕ ਹੈ, ਪਰ ਉਮੀਦ ਹੈ ਕਿ ਜੇ ਕੁਝ ਕਰਨ ਤਾਂ ਵਧੀਆ ਕਰਕੇ ਆਉਣ ਹੈ।
ਉਮੀਦ ਹੈ ਹਾਂ ਵਧੀਆ ਕਰਕੇ ਹਾਂ।
ਸੋ ਗੱਲਬਾਤ ਚੱਲ ਰਹੀ ਹੈ ਸੈਂਟਰ ਹਲਕੇ ਦੇ ਦੁਕਾਨਦਾਰਾਂ ਨਾਲ, ਜਿਹੜੇ ਰਿਹਾਇਸ਼ ਵੀ ਇੱਥੇ ਰੱਖਦੇ ਆ। ਬਾਈ ਜੀ, ਕੀ ਲੱਗਦਾ ਹਲਕੇ ਦਾ ਫਿਲਹਾਲ ਹਾਲ ਕਿਹੋ ਜਿਹਾ? ਲੁਧਿਆਣਾ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੀਆਂ ਦੋ ਪਾਰਟੀਆਂ, ਦੋ ਉਮੀਦਵਾਰਾਂ 'ਚ ਟਫ ਕੰਪੀਟੀਸ਼ਨ ਸਮਝ ਆ ਰਿਹਾ?
ਰਾਜਾ ਵੜਿੰਗ ਜਾਂ ਫਿਰ ਦੂਸਰਾ ਆਪਣਾ ਪੱਪੀ ਸ਼ਾਹ ਜੀ।
ਠੀਕ ਹੈ ਜੀ, ਦੋਨਾਂ ਦਾ ਕੀ ਕੀ ਅਪਰ ਹੈਂਡ ਹੈ, ਕੀ ਕੀ ਖਾਸੀਅਤ ਹੈ, ਕੀ ਕੀ ਆਪਣੀ ਪਰਸਨੈਲਿਟੀ ਹੈ, ਕਿਵੇਂ ਲੱਗਦਾ?
ਪੱਪੀ ਸ਼ਾਹਪੁਰੀ ਜੀ, ਮੈਨੂੰ ਤਾਂ ਆਮ ਆਦਮੀ ਪਾਰਟੀ ਮੌਕੇ ਦੀ ਸਰਕਾਰ ਆ ਤੇ ਰਾਜਾ ਵੜਿੰਗ ਪ੍ਰਧਾਨ ਨੇ ਉਹਨਾਂ ਦੇ, ਸਾਨੂੰ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਹੈ ਤੇ ਨਾਲੇ ਨਵੇਂ ਨੇ ਨਾ ਬੰਦਾ ਕਾਫੀ, ਹੁਣ ਤਾਂ ਜਿਹੜੇ ਪੁਰਾਣੇ ਨਾਲੋਂ ਕਾਫੀ ਬੈਟਰ ਆ ਅੱਗੇ ਨਾਲੋਂ।
ਠੀਕ ਹੈ ਜੀ, ਠੀਕ ਹੈ। ਹੂੰ ਇੱਕ ਨਵੀਂ ਸੋਚ, ਯੰਗ ਜਨਰੇਸ਼ਨ ਕਹਿ ਸਕਦੇ ਆ।
ਨਵੀਂ ਸੋ ਹਾਂਜੀ ਹਾਂਜੀ ਯੰਗ ਜਨਰੇਸ਼ਨ ਆ।
ਕੀ ਲੱਗਦਾ ਬਾਈ ਜੀ, ਪਾਰਲੀਮੈਂਟ ਮੈਂਬਰ ਬਣ ਕੇ ਰਾਜਾ ਵੜਿੰਗ ਤੁਹਾਡੀ ਆਵਾਜ਼ ਕਿਹੋ ਜਿਹੀ ਬਣਨ, ਕਿਹੜੇ ਕਿਹੜੇ ਪ੍ਰੋਜੈਕਟ ਕੋਈ ਵੱਡੇ ਲੁਧਿਆਣਾ ਸ਼ਹਿਰ ਵਾਸਤੇ ਲੈ ਕੇ ਆਉਣ, ਕਿਵੇਂ ਲੱਗਦਾ?
ਲੁਧਿਆਣੇ ਦਾ ਸਾਡੀ ਜਨਕਪੁਰੀ ਦਾ ਪਾਣੀ ਨਿਹਾਲ ਨਹੀਂ ਹੁੰਦਾ।
ਠੀਕ ਹੈ,
ਉਹ ਪਾਣੀ ਜਿਹੜਾ ਬਾਰਿਸ਼ ਆਉਂਦੀ ਆ, ਪਾਣੀ ਉਹਦੇ ਖੜਦਾ
ਕਦੀ ਮੌਜੂਦਾ ਇਲਾਕੇ ਦੇ ਵਿਧਾਇਕ ਨੂੰ ਨਹੀਂ ਕਿਹਾ ਕਦੀ ਇਹ ਗੱਲਾਂ ਬਾਰੇ?
ਹੁੰਦਾ ਵਾ। ਹਰ ਵਾਰੀ ਕੋਈ ਜ਼ੋਰ ਲਾਉਂਦਾ, ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ। ਫਿਰ
ਫਿਰ ਕੀ ਕਹਿੰਦੇ ਨੇ ਮੌਕੇ ਵਾਲੇ ਵਿਧਾਇਕ?
ਮੌਕੇ ਕੌਣ ਆਉਂਦਾ, ਤੁਹਾਨੂੰ ਪਤਾ ਹੀ ਹੈ, ਮੁੜ ਕੇ ਜੋ ਚਲੇ ਗਈ ਵੋਟਾਂ ਫਿਰ ਕੌਣ ਆਉਂਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਫੰਡਾ ਇਹ ਹੈ, ਮਤਲਬ ਕਿ ਗਟਰ ਬੈਕ ਮਾਰਦੇ ਆ, ਸਮੈਲ ਇੰਨੀ ਆਉਂਦੀ ਹੈ। ਸਾਡਾ ਦੁੱਧ ਦਾ ਕੰਮ ਆ, ਸਭ ਤੋਂ ਦਿੱਕਤ ਸਾਨੂੰ ਆਉਂਦੀ ਆ।
ਹੂੰ ਹੂੰ ਹੂੰ
ਤਾਂ ਗਟਰ ਬੈਕ ਮਾਰਦੇ ਆ, ਉਹ ਗੰਦਗੀ ਨਹੀਂ ਹੁੰਦੀ ਉਹਦੀ, ਖੜ੍ਹ ਨਹੀਂ ਹੁੰਦਾ, ਗਾਹਕ ਦਾ ਕੀ ਜਾਣਾ ਕਿਸੇ ਨੇ।
ਹੂੰ ਠੀਕ ਹੈ, ਸਹੀ ਹੈ, ਸਹੀ ਹੈ। ਸੋ ਇਹ ਹਲਕੇ ਦੀ ਇਹ ਪ੍ਰੋਬਲਮ ਹੈਗੀ ਹੈ।
ਪ੍ਰੋਬਲਮ ਸਭ ਤੋਂ ਵੱਡੀ ਹੈ, ਸਭ ਤੋਂ ਵੱਡੀ ਪ੍ਰੋਬਲਮ ਹੈ। ਹਾਂ, ਸਭ ਤੋਂ ਵੱਡੀ ਪ੍ਰੋਬਲਮ।
ਠੀਕ ਹੈ। ਸੋ ਸੈਂਟਰ ਹਲਕੇ ਦੇ ਹੋਰ ਵਸਨੀਕਾਂ ਨਾਲ ਗੱਲਬਾਤ ਕਰਦੇ ਹਾਂ। ਅੰਕਲ ਜੀ, ਕੀ ਲੱਗਦਾ ਹਲਕੇ ਦਾ ਹਾਲ ਪ੍ਰੋਗਰਾਮ ਚੱਲ ਰਿਹਾ, ਤੁਹਾਡੇ ਸੈਂਟਰ ਹਲਕੇ ਦਾ, ਜਨਕਪੁਰੀ ਦਾ, ਗਲੀਆਂ ਦਾ ਕੀ ਹਾਲ ਹੈ, ਇਹਦੇ ਬਾਰੇ ਚਰਚਾ ਕਰਦੇ ਹਾਂ। ਤੇ ਨਾਲ ਦੇ ਨਾਲ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੀਆਂ ਦੋ ਪਾਰਟੀਆਂ, ਦੋ ਉਮੀਦਵਾਰ ਸਮਝ ਆਉਂਦੇ ਨੇ ਜਿਹੜੇ ਸ਼ਾਇਦ ਕੁਝ ਚੰਗਾ ਤੁਹਾਡੇ ਲਈ ਕਰ ਸਕਦੇ ਆ?
ਪਹਿਲਾਂ ਤਾਂ ਦੇਖੋ ਜੀ, ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਰ ਇਨਸਾਨ ਨੂੰ, ਹਰ ਵੋਟਰ ਨੂੰ ਅਪੀਲ ਕਰਦਾ ਕਿ ਵੋਟ ਪਾਉਣੀ ਜ਼ਰੂਰੀ ਆ। ਪਹਿਲਾਂ ਆਪਣੀ ਵੋਟ ਪਾਓ। ਵੋਟ ਦਾ ਜਿਹੜੀ ਕੀਮਤ ਆ ਇਹ ਅਨਮੋਲ ਆ, ਇਹਦੀ ਆਪਾਂ ਕੀਮਤ ਜਿਹੜੀ ਆ ਉਹ ਦੇ ਨਹੀਂ ਸਕਦੇ ਹੈਗੇ। ਤੁਹਾਡੇ ਇੱਕ ਇੱਕ ਵੋਟ ਨਾਲ ਸਰਕਾਰ ਬਣੂਗੀ ਤੇ ਇਸ ਕਰਕੇ ਬੱਚਿਆਂ ਨੂੰ, ਬੁੜਿਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਵੋਟ ਪਾਇਓ। ਬਾਕੀ ਇਹ ਕਿ ਸਾਡਾ ਦੇਖੋ ਜੀ, ਆਹ ਜਿਹੜਾ ਸੈਂਟਰ ਦਾ ਇਲਾਕਾ ਹੈਗਾ, ਸਾਡਾ ਮਸਲਾ ਹੈਗਾ ਇਹ ਹੈ ਸਾਡੇ ਇਸ ਮੇਨ ਰੋਡ ਤੇ ਉੱਪਰ ਪਾਣੀ ਦੀ ਮੇਨ ਪ੍ਰੋਬਲਮ ਆ। ਜਿਸ ਵੇਲੇ ਬਰਸਾਤ ਆਉਂਦੀ ਆ, ਇੱਥੇ ਗੋਡੇ ਗੋਡੇ ਤੱਕ ਪਾਣੀ ਆ ਜਾਂਦਾ, ਲੱਕ ਲੱਕ ਤੱਕ ਪਾਣੀ ਆ ਜਾਂਦਾ ਹੈਗਾ। ਉਹਦਾ ਪਾਣੀ ਦਾ ਨਿਕਾਸ ਨਹੀਂ ਹੋਇਆ। ਸਰਕਾਰਾਂ ਆਈ ਜਾਂਦੀਆਂ, ਆਈ ਜਾਈ ਜਾਂਦੀਆਂ।
ਐਮਪੀ ਕਈ ਆਏ, ਕਈ ਚਲੇ ਗਏ, ਲੇਕਿਨ ਇਸ ਇਲਾਕੇ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ ਹੈਗਾ।
ਠੀਕ ਹੈ ਜੀ।
ਤੇ ਅਸੀਂ ਮੈਂ ਇਹੀ ਅਪੀਲ ਕਰਦਾ, ਕੋਈ ਐਸਾ ਕੈਂਡੀਡੇਟ ਆਵੇ ਜਿਹੜੇ ਸਾਡੇ ਇਸ ਮੇਨ ਪ੍ਰੋਬਲਮ ਦੀ ਸਮੱਸਿਆ ਦਾ ਹੱਲ ਕਰੇ।
ਕੋਈ ਦੋ ਕੁ ਜੇ ਕੈਂਡੀਡੇਟ ਜਿਹੜੇ ਦਿਮਾਗ 'ਚ ਆਉਂਦੇ ਹੋਣ ਵੀ ਸ਼ਾਇਦ ਕੁਝ ਤੁਹਾਡੇ ਇਸ ਵਾਸਤੇ ਹਲਕੇ ਲਈ, ਇਲਾਕੇ ਲਈ ਕਰ ਸਕਣ, ਕੋਈ ਦੋ ਪਾਰਟੀਆਂ ਜਾਂ ਕੋਈ ਦੋ ਕੈਂਡੀਡੇਟ ਕੋਈ?
ਦੇਖੋ ਜੀ, ਦੋ ਤਾਂ ਸਾਡੇ ਦੇ ਜਿਹੜੇ ਮੇਨ ਇਸ ਵੇਲੇ ਤੇ ਇਹੀ ਲੱਗਦੇ ਹੈਗੇ ਆ, ਜਾਂ ਆਮ ਆਦਮੀ ਪਾਰਟੀ ਜਾਂ ਰਾਜਾ ਵੜਿੰਗ ਹੈਗਾ।
ਠੀਕ ਹੈ।
ਇਹਨਾਂ ਵਿੱਚ ਹੀ ਆ ਕਿ ਇਹ ਅੱਛੀ ਸੋਚ ਦੇ ਮਾਲਕ ਆ।
ਠੀਕ ਹੈ।
ਤੇ ਜਿਹੜਾ ਰਾਜਾ ਵੜਿੰਗ ਆ, ਬਾਕੀ ਇਹ ਵੀ ਅੱਛਾ ਕੈਂਡੀਡੇਟ, ਲੋਕੀ ਕਹਿੰਦੇ ਆ ਬਾਹਰੋਂ ਆਇਆ, ਪਰ ਇਹ ਹੈ ਕਿ ਸੋਚ ਅੱਛੀ ਚਾਹੀਦੀ ਆ, ਕੁਛ ਕਰਨ ਦਾ ਹੌਸਲਾ ਹੋਵੇ, ਜਜ਼ਬਾ ਹੋਵੇ ਤੇ ਉਹ ਕਰ ਸਕਦਾ।
ਹਾਂ, ਪੰਜਾਬ ਤਾਂ ਪੰਜਾਬੀਆਂ ਦਾ ਹੀ ਆਪਣਾ ਹੀ ਹੈ।
ਹਾਂਜੀ ਹਾਂਜੀ, ਆਪਣੇ ਪੰਜਾਬ।
ਹਾਂ
ਬਾਕੀ ਜਿਹੜੀ ਮੇਨ ਪ੍ਰੋਬਲਮ ਹੈਗੀ ਆ, ਉਹ ਪੰਜਾਬ ਦੀ ਹੈਗੀ ਆ, ਇਹਨਾਂ ਨੂੰ ਬੇਰੁਜ਼ਗਾਰੀ ਬਹੁਤ ਆ।
ਹਾਂ,
ਇਹਨਾਂ ਨੂੰ ਬੇਰੁਜ਼ ਰੁਜ਼ਗਾਰ ਮਿਲਣਾ ਚਾਹੀਦਾ। ਸਾਡੇ ਜਿਹੜੇ ਬੱਚੇ ਆ ਬਾਹਰ ਜਾ ਰਹੇ ਆ, ਇਹ ਤਾਂ ਹੀ ਰੁਕੂਗੇ ਜੇ ਇੱਥੇ ਰੁਜ਼ਗਾਰ ਮਿਲੂਗਾ।
ਠੀਕ ਹੈ।
ਰੁਜ਼ਗਾਰ ਦੀ ਮੇਨ ਪ੍ਰੋਬਲਮ ਆ ਤੇ ਬੱਚਿਆਂ ਨੂੰ, ਬੱਚੇ ਐਜੂਕੇਟਿਡ ਹੈਗੇ ਆ, ਲੇਕਿਨ ਇਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਮਾਂ-ਬਾਪ ਮਜਬੂਰ ਹੋ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਆ। ਜੇ ਉਹ ਬੱਚਿਆਂ ਨੂੰ ਕੰਮਕਾਰ ਇੱਥੇ ਮਿਲ ਜਾਵੇ ਤੇ ਆਪਣੇ ਮਾਂ-ਬਾਪ ਕੋਲ ਰਹਿਣਗੇ ਤੇ ਸਟੇਟ ਨੂੰ ਵੀ ਮਤਲਬ ਇਹ ਆ ਖੁਸ਼ਹਾਲੀ ਮਿਲੂਗੀ, ਪ੍ਰੋਗਰੈਸ ਮਿਲੂਗੀ। ਤੇ ਬਹੁਤ ਅੱਛੀ ਸੋਚ ਆ। ਮੈਂ ਇਹੀ ਕਹਿੰਦਾ ਹੈਗਾ, ਸਾਡਾ ਰਾਜਾ ਵੜਿੰਗ ਵੀ ਅੱਛਾ ਹੈਗਾ ਤੇ ਉਹ ਵੀ ਅੱਛਾ ਕੰਮ ਕਰ ਰਿਹਾ ਹੈਗਾ। ਤੇ ਕਿਉਂਕਿ ਟਾਈਮ ਪਾਰਟੀ ਦੇ ਉੱਪਰ ਚੰਗਾ ਮਾੜਾ ਆਉਂਦਾ, ਹਰ ਇਨਸਾਨ ਤੇ ਆਉਂਦਾ। ਤੁਸੀਂ ਦੇਖ ਰਹੇ ਹੋਣੇ ਆ ਕਿ ਪਾਰਟੀ ਕਈ ਚੰਗੇ ਟਾਈਮ 'ਚ ਗੁਜ਼ਰਦੀ, ਕਈ ਮਾੜੇ ਟਾਈਮ 'ਚ ਗੁਜ਼ਰਦੀ ਹੈ, ਲੇਕਿਨ ਐਸ ਇਸ ਇਨਸਾਨ ਨੇ ਟਾਈਮ ਆਪਣਾ ਸਾਥ ਨਹੀਂ ਛੱਡਿਆ ਹੈਗਾ ਪਾਰਟੀ ਦਾ। ਇਸ ਕਰਕੇ ਬਾਕੀ ਠੀਕ ਆ, ਤੁਹਾਡਾ ਜਿੱਥੇ ਵੀ ਦਿਲ ਕਰਦਾ ਆਪਣੀ ਵੋਟ ਜ਼ਰੂਰ ਪਾਓ, ਇਹੀ ਅਪੀਲ ਆ, ਜਿੱਥੇ ਵੀ ਅੱਛਾ ਕੈਂਡੀਡੇਟ ਚੁਣੋ ਬਸ।
ਸੋ ਹਲਕੇ ਸੈਂਟਰ ਦੇ ਹੀ ਜਿਹੜੇ ਵਸਨੀਕ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਪ੍ਰੋਗਰਾਮ ਚੱਲ ਰਿਹਾ ਹਲਕੇ ਦਾ ਹਾਲ, ਤੁਹਾਡੇ ਹਲਕੇ ਦਾ ਕੀ ਹਾਲ ਹੈ, ਕੀ ਸਮਝ ਆਉਂਦਾ ਹੈ, ਕੀ ਸੋਝੀ ਕਹਿੰਦੀ ਹੈ? ਤੇ ਲੋਕ ਸਭਾ ਚੋਣਾਂ ਆ ਰਹੀਆਂ ਨੇ, ਉਹਨਾਂ ਦੀ ਨਹੀਂ ਹਲਕਾ ਆਉਂਦਾ ਹੈ, ਕਿਹੜੀਆਂ ਦੋ ਪਾਰਟੀਆਂ ਜਾਂ ਦੋ ਉਮੀਦਵਾਰ ਜਿਹੜੇ ਸਮਝ ਆਉਂਦੇ ਨੇ ਕਿ ਤੁਹਾਡੇ ਦਿਲ ਦਿਮਾਗ ਨੂੰ ਟੋਹ ਸਕਦੇ ਆ, ਪਾਰਲੀਮੈਂਟ ਤੁਹਾਡੀ ਆਵਾਜ਼ ਬਣ ਸਕਦੇ?
ਦੇਖੋ ਜੀ ਸਰ, ਗੱਲ ਇਸ ਤਰ੍ਹਾਂ ਵਾ, ਜਿਵੇਂ ਆਪਣੇ ਹਲਕੇ ਦੇ ਵਿੱਚ ਸੜਕਾਂ ਦਾ ਨਿਰਮਾਣ ਹੋ ਰਿਹਾ ਵਾ, ਠੀਕ ਹੈ, ਮਟੀਰੀਅਲ ਚੈੱਕ ਕਰਨੇ ਚਾਹੀਦੇ, ਮਟੀਰੀਅਲ ਬਹੁਤ ਹਲਕੇ ਨੇ। ਬਰਸਾਤਾਂ ਆਉਂਦੀਆਂ ਨੇ ਅਤੇ ਸੜਕਾਂ ਖਰਾਬ ਹੋ ਜਾਂਦੀਆਂ ਨੇ।
ਠੀਕ ਹੈ।
ਗਲੀਆਂ ਦਾ ਨਿਰਮਾਣ ਕਾਫੀ ਚਿਰ ਬਾਅਦ ਹੋਇਆ ਵਾ ਅਤੇ ਉਹ 'ਚ ਵੀ ਮਟੀਰੀਅਲ ਹਲਕਾ ਵਰਤਿਆ ਗਿਆ ਵਾ। ਅਤੇ ਬਾਕੀ ਆਪਣੇ ਲੁਧਿਆਣੇ ਦੇ ਵਿੱਚ ਲੁਧਿਆਣੇ ਦੇ ਵਿੱਚ ਤਰੱਕੀ ਹੋ ਰਹੀ ਹੈ, ਠੀਕ ਹੈ ਜੀ, ਬਿਜਲੀ ਦੀਆਂ ਆਪਣੀਆਂ ਲਾਈਨਾਂ ਵਿਛ ਰਹੀਆਂ ਨੇ ਅਤੇ ਜੋ ਵੀ ਆ ਆਪਣੀ ਸਮੱਸਿਆਵਾਂ ਦਾ ਦਿਨੋਂ ਦਿਨ ਵੱਧ ਹੀ ਰਹੀਆਂ ਨੇ, ਘੱਟ ਤਾਂ ਰਹੀਆਂ ਨਹੀਂ। ਇਸ ਟਾਈਮ ਦੋ ਪਾਰਟੀਆਂ ਜਿਹੜੀਆਂ ਕੰਪੀਟੀਸ਼ਨ ਵਿੱਚ, ਭਾਜਪਾ ਅਤੇ ਕਾਂਗਰਸ ਹੈ।
ਠੀਕ ਹੈ।
ਹਾਂਜੀ, ਅਤੇ।
ਕਿਵੇਂ ਲੱਗਦਾ, ਕੀ ਕੀ ਅਪਰ ਹੈਂਡ ਨੇ, ਕੀ ਕੀ ਪੋਜ਼ਿਟਿਵ ਪੁਆਇੰਟ ਨੇ ਉਹਨਾਂ ਦੇ ਦੋਨੋਂ ਪਾਰਟੀਆਂ ਦੇ, ਕਿਹੜੀ ਕਿਹੜੀ ਖਾਸ ਗੱਲਾਂ ਨੇ?
ਇਹ ਜੇ
ਤੁਸੀਂ ਦੋ ਨਾਮ ਲਏ ਨੇ, ਕਾਂਗਰਸ ਤੇ ਭਾਜਪਾ, ਯਾਨੀ ਕਾਂਗਰਸ ਅਮਰਿੰਦਰ ਸਿੰਘ ਰਾਜਾ ਵੜਿੰਗ, ਭਾਜਪਾ ਰਵਨੀਤ ਸਿੰਘ ਬਿੱਟੂ। ਕੀ ਲੱਗਦਾ ਕਿਹੜੀ ਪਾਰਟੀ ਦਾ ਕਿਹੜਾ ਉਮੀਦਵਾਰ ਕਿਹੜੇ ਪੁਆਇੰਟ ਤੇ ਵਧੀਆ ਹੋ ਸਕਦਾ, ਕਿਵੇਂ ਲੱਗਦਾ?
ਦੇਖੋ ਜੀ, ਇਹ ਨੈਸ਼ਨਲ ਲੈਵਲ ਦੀਆਂ ਪਾਰਟੀਆਂ ਨੇ ਅਤੇ ਆਪਾਂ ਨੂੰ, ਮੈਂ ਇਹ ਨਹੀਂ ਕਹਿੰਦਾ ਤੁਸੀਂ ਕਿਹੜੀ ਪਾਰਟੀ ਚੁਣੋ, ਠੀਕ ਆ ਨਾ।
ਹੂੰ
ਨੈਸ਼ਨਲ ਲੈਵਲ ਦੀ ਪਾਰਟੀ ਦੇ ਵਿੱਚ ਤੁਸੀਂ ਚੁਣੋਗੇ ਤਾਂ ਪੂਰੇ ਦੇਸ਼ ਦੇ ਵਿੱਚ ਮਤਲਬ, ਬਾਕੀ ਆਪਣੀ ਆਪ ਪਾਰਟੀ ਵੀ ਹੈ, ਹਾਂ, ਇਹ ਵੀ ਕੰਪੀਟੀਸ਼ਨ ਦੇ ਵਿੱਚ ਹੈਗੀ ਆ।
ਹੂੰ ਕੀ ਲੱਗਦਾ ਤੁਹਾਨੂੰ ਭਾਈ ਜੀ, ਕਿਹੜੇ ਕਿਹੜੇ ਵੱਡੇ ਪ੍ਰੋਜੈਕਟ ਨੇ ਜੋ ਉਹ ਪਾਰਲੀਮੈਂਟੇਰੀਅਨ ਨੂੰ ਲੁਧਿਆਣੇ ਵਾਸਤੇ ਲਿਆਉਣੇ ਚਾਹੀਦੇ ਨੇ? ਵੱਡੇ ਪ੍ਰੋਜੈਕਟ ਆਉਣ, ਜਿਵੇਂ ਕੋਈ ਹਸਪਤਾਲ, ਸਕੂਲ ਜਾਂ ਕੁਝ ਵਧੀਆ ਕੋਈ ਚੀਜ਼ਾਂ।
ਹਾਂਜੀ ਹਾਂਜੀ, ਇਹ ਆਪਣੇ ਵੱਡੇ ਪ੍ਰੋਜੈਕਟ ਹੈਗੇ ਆ ਹੋਸਪਿਟਲ, ਸਕੂਲ ਅਤੇ ਆਪਣੀ ਇੰਡਸਟਰੀਜ਼।
ਇੰਡਸਟਰੀ।
ਜੇ ਤੁਸੀਂ ਇੰਡਸਟਰੀਜ਼ ਨਹੀਂ ਲੈ ਕੇ ਆਉਂਗੇ, ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਣਾ, ਠੀਕ ਹੈ ਨਾ। ਜੇ ਰੁਜ਼ਗਾਰ ਨਹੀਂ ਮਿਲੇਗਾ ਤਾਂ ਲੋਕ ਭੁੱਖੇ ਮਰਨਗੇ। ਤੁਸੀਂ ਕਿੰਨਾ ਚਿਰ ਤੁਸੀਂ ਰਾਸ਼ਨ ਵੰਡੋਗੇ?
ਹੂੰ
ਕਿੰਨਾ ਚਿਰ ਤੁਸੀਂ ਲੋਕਾਂ ਨੂੰ ਫਰੀ ਸੇਵਾ ਦਿਓਗੇ? ਮੰਨ ਲਓ ਅੱਜ ਐਜੂਕੇਸ਼ਨ ਫਰੀ ਕਰਤੀ, ਬੱਸਾਂ ਦੇ ਕਿਰਾਏ ਫਰੀ ਕਰਤੇ, ਕੋਈ ਵੀ ਸੰਸਥਾ ਵਾ ਮਤਲਬ ਲੱਗ ਕੇ ਮਤਲਬ ਦਵਾਈਆਂ ਫਰੀ ਕਰਦੇ ਨੇ। ਮੇਨ ਤਾਂ ਰੁਜ਼ਗਾਰ ਆ, ਵੀ ਰੁਜ਼ਗਾਰ ਆਪਾਂ ਦੇਖਣਾ ਕਿਸ ਜ਼ਰੀਏ ਆਪਣਾ ਚੱਲੇ। ਅਤੇ ਬਟ ਤੁਹਾਡਾ ਬਾਕੀ ਬਹੁਤ ਧੰਨਵਾਦ ਜੀ।
ਸਿੰਘ ਸਾਹਿਬ, ਕਈ ਦਹਾਕਿਆਂ ਤੋਂ ਇੱਥੇ ਰਹਿ ਰਹੇ ਹੋ, ਕਿੰਨੇ ਸਾਲਾਂ ਦਾ ਤਜਰਬਾ ਹੈ, ਕੀ ਕਹਿੰਦਾ ਹਲਕੇ ਦਾ ਹਾਲ? ਇਹ ਸਵਾਲ ਨਾਲ ਦੇ ਨਾਲ ਲੁਧਿਆਣਾ ਲੋਕ ਸਭਾ ਹਲਕਾ, ਕਿਹੜੀਆਂ ਕੋਈ ਪਾਰਟੀਆਂ, ਕਿਹੜੇ ਉਮੀਦਵਾਰ ਸੋਚੀ ਸਮਝੀ ਆਉਂਦੇ ਨੇ ਕਿ ਕੁਝ ਲੁਧਿਆਣੇ ਲਈ ਵਧੀਆ ਕਰ ਸਕਦੇ ਨੇ?
ਦੇਖੋ ਜੀ, ਜੋ ਵੀ ਯਾਨੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਨਵੀਂ ਪੀੜ੍ਹੀ ਦੀ ਤੋਂ ਪਹਿਲਾਂ ਸਟਾਰਟਿੰਗ ਇਹ ਹੈ ਐਜੂਕੇਸ਼ਨ।
ਹੂੰ
ਸਾਡਾ ਕੋਈ ਵੀ ਉਮੀਦਵਾਰ ਅੱਛਾ ਉਮੀਦਵਾਰ ਆਵੇ, ਕੋਈ ਵੀ ਪਾਰਟੀ ਆਵੇ, ਮੈਂ ਕਹਿੰਦਾ ਵੀ ਯਾਨੀ ਕਿ ਅੱਛੇ ਕੰਮ ਕਰੇ, ਆਉਣ ਵਾਲੀ ਜਨਰੇਸ਼ਨ ਨਸ਼ਿਆਂ ਦਾ ਖਾਤਮਾ ਕਰੇ।
ਹੂੰ ਹੂੰ
ਮੇਨ ਪੁਆਇੰਟਡ ਆ ਇੱਕ ਨਸ਼ਾ ਜੋ ਪੰਜਾਬ ਦੀ ਯਾਨੀ ਕਿ ਨੌਜਵਾਨੀ ਨੂੰ ਘੁਣ ਵਾਂਗ ਖਾ ਰਿਹਾ, ਠੀਕ ਹੈ ਨਾ।
ਹੂੰ ਬਿਲਕੁਲ ਠੀਕ ਠੀਕ ਹੈ, ਬਿਲਕੁਲ।
ਦੂਸਰਾ ਹੈਗਾ ਬੇਰੁਜ਼ਗਾਰੀ।
ਹੂੰ
ਸਾਡੇ ਪੜ੍ਹੇ ਲਿਖੇ ਬੇਰੁਜ਼ਗਾਰ ਨੌਜਵਾਨ ਸੁਸਾਈਡ ਕਰ ਰਹੇ ਆ, ਕੋਈ ਬਾਹਰ ਜਾ ਰਹੇ ਆ, ਜਿਹੜਾ ਪੈਸਾ ਹੈਗਾ ਇਹਨਾਂ, ਮੈਂ ਕਹਿੰਦਾ ਇਹਨਾਂ ਚੀਜ਼ਾਂ ਤੇ ਰੋਕ ਲਾਈ ਜਾਵੇ।
ਹੂੰ
ਸਾਡੇ ਪੰਜਾਬ ਦੇ ਅੰਦਰ ਪੰਜਾਬੀ ਅੰਦਰ ਵਸਣ, ਸਾਡੇ ਪੰਜਾਬ ਰੰਗਲਾ ਪੰਜਾਬ ਬਣੇ, ਠੀਕ ਹੈ ਨਾ।
ਹੂੰ ਬਿਲਕੁਲ ਠੀਕ।
ਅੱਛਾ ਹੈ ਯਾਨੀ ਕਿ ਕੋਈ ਵੀ ਕੈਂਡੀਡੇਟ ਅੱਛਾ ਪੜ੍ਹਿਆ ਲਿਖਿਆ ਨੌਜਵਾਨ ਜਿਹੜਾ ਅੱਜ
ਜੇ ਮੈਂ ਅੰਕਲ ਜੀ ਨੂੰ ਪੁੱਛਾਂ ਕੋਈ ਦੋ ਨਾਮ ਜਿਹੜੇ ਤੁਹਾਨੂੰ ਲੱਗਦਾ ਹੈ ਕਿ ਡਿਜ਼ਰਵ ਕਰਦੇ ਆ, ਮੈਂ ਇੱਕ ਨਹੀਂ ਕਹਿੰਦਾ, ਕੋਈ ਦੋ ਨਾਮ ਜੇ ਡਿਜ਼ਰਵ ਕਰਦੇ ਆ।
ਬੇਟਾ ਜੀ ਜਦੋਂ ਡਿਜ਼ਰਵ ਅੱਛਾ ਕੈਂਡੀਡੇਟ ਆ।
ਹੂੰ
ਹੁਣ ਜਿਹੜੀਆਂ ਅੱਛੀਆਂ ਨੈਸ਼ਨਲ ਲੈਵਲ ਤੇ ਪਾਰਟੀਆਂ ਆਈਆਂ, ਇੱਕ ਆਮ ਆਦਮੀ ਪਾਰਟੀ ਆ, ਇੱਕ ਰਾਜਾ ਵੜਿੰਗ ਜੀ ਆ ਜੋ ਕਾਂਗਰਸ ਤੋਂ ਆ, ਠੀਕ ਹੈ ਨਾ।
ਹੂੰ ਬਿਲਕੁਲ ਠੀਕ ਹੈ।
ਬਹੁਤ ਅੱਛੇ ਉਮੀਦਵਾਰ ਆ ਉਹਦੇ, ਬਹੁਤ ਅੱਛੇ ਉਮੀਦਵਾਰ ਆ, ਬਹੁਤ ਸੁਲਝੇ ਹੋਏ ਆ।
ਹੂੰ ਹੂੰ
ਇਹਨਾਂ ਤੋਂ ਮੈਂ ਕਹਿੰਦਾ ਵੀ ਯਾਨੀ ਕਿ ਕੋਈ ਵੀ ਕੈਂਡੀਡੇਟ ਆ ਜਾਵੇ, ਸਾਡੇ ਲੁਧਿਆਣੇ ਦਾ ਇੰਪਰੂਵ ਕਰੇ, ਠੀਕ ਹੈ ਨਾ।
ਠੀਕ।
ਸਿੰਘ ਸਾਹਿਬ, ਲੱਗਦਾ ਕਿ ਜਿਵੇਂ ਰਾਜਾ ਵੜਿੰਗ ਤੁਸੀਂ ਨਾਮ ਵੀ ਲਿਆ, ਬੈਂਸ ਭਰਾਵਾਂ ਨੇ ਕੁਝ ਦਿਨ ਪਹਿਲਾਂ ਸਮਰਥਨ ਦਿੱਤਾ, ਬੈਂਸ ਭਰਾਵਾਂ ਦਾ ਇੱਕ ਆਪਣਾ ਰਸੂਖ ਰਿਹਾ ਲੁਧਿਆਣਾ ਸ਼ਹਿਰ 'ਚ, ਲੱਗਦਾ ਕਿ ਸ਼ਾਇਦ ਵੋਟਾਂ ਦੇ ਮਾਮਲੇ 'ਚ ਜਾਂ ਉਹ ਵੀ ਰਾਜਾ ਵੜਿੰਗ ਹੋਰ ਮਜ਼ਬੂਤ ਹੋਏ ਨੇ ਬੈਂਸ ਭਰਾਵਾਂ ਨਾਲ ਜੁੜਨ ਦੇ ਨਾਲ?
ਦੇਖੋ ਜੀ, ਜਦੋਂ ਇੱਕ ਅਕੇਲਾ ਦੋ ਗਿਆਰਾਂ, ਠੀਕ ਹੈ ਨਾ, ਮਜ਼ਬੂਤੀ ਤਾਂ ਹਰ ਚੀਜ਼ ਆਉਂਦੀ ਆ। ਜੇ ਅਸੀਂ ਉਹਦੇ ਕਿਸੇ ਚੀਜ਼ ਦੀ ਅਸੀਂ ਸਪੋਰਟ ਕਰਾਂਗੇ, ਹੁਣ ਸਪੋਰਟ ਦੇਵਾਂਗੇ, ਮਜ਼ਬੂਤੀ ਆਉਣੀ ਆਉਣੀ ਆ, ਠੀਕ ਹੈ ਨਾ।
ਹੂੰ
ਮੈਂ ਅੱਛਾ ਕੈਂਡੀਡੇਟ ਆਵੇ, ਸਾਡੇ ਕੋਈ ਵੀ ਆ, ਅੱਛੇ ਵਿਚਾਰ ਹੋਣ, ਅੱਛੇ ਖਿਆਲਾਤ ਹੋਣ, ਇਹ ਨਾ ਹੋਵੇ ਵੀ ਯਾਨੀ ਕਿ ਸਾਡੀ ਯਾਨੀ ਕਿ ਨੌਜਵਾਨ ਪੀੜ੍ਹੀ ਨੂੰ ਯਾਨੀ ਕਿ ਅੱਗੇ ਹੋਰ ਗਰਕ ਹੋਵੇ, ਉਹਨੂੰ ਉੱਪਰ ਉਠਾਓ।
ਠੀਕ ਹੈ। ਹੂੰ ਹੂੰ ਠੀਕ ਹੈ।
ਐਜੂਕੇਸ਼ਨ ਲਈ ਅੱਛੇ ਸਕੂਲ ਬਣਾਓ, ਅੱਛੀ ਪੜ੍ਹਾਈ, ਅੱਛੇ ਕਾਲਜ, ਯਾਨੀ ਕਿ ਆਉਣ ਵਾਲੀ ਜਨਰੇਸ਼ਨ ਨੂੰ, ਨਵੇਂ ਬੱਚਿਆਂ ਨੂੰ ਨਵੀਂ ਨਵੀਂ ਟੈਕਨੀਕ ਨਾਲ ਯਾਨੀ ਕਿ ਐਜੂਕੇਸ਼ਨ ਸਿਸਟਮ ਬਣਾਇਆ ਜਾਵੇ।
ਸੋ ਗੱਲਬਾਤ ਕਰਦੇ ਹਾਂ ਹਰ ਤਰ੍ਹਾਂ ਦੇ ਦੁਕਾਨਦਾਰਾਂ ਦੇ ਨਾਲ, ਵਸਨੀਕਾਂ ਦੇ ਨਾਲ। ਬਾਈ ਜੀ, ਹਲਕੇ ਦਾ ਹਾਲ ਪ੍ਰੋਗਰਾਮ ਚੱਲ ਰਿਹਾ, ਤੁਹਾਡੇ ਇਸ ਹਲਕੇ ਦਾ ਕੀ ਹਾਲ ਹੈ, ਚੰਗਾ ਮਾੜਾ? ਨਾਲ ਦੇ ਨਾਲ ਲੁਧਿਆਣਾ ਲੋਕ ਸਭਾ ਹਲਕਾ, ਕਿਹੜੀਆਂ ਦੋ ਪਾਰਟੀਆਂ, ਦੋ ਉਮੀਦਵਾਰ ਸਮਝ ਆਉਂਦੇ ਨੇ ਜੋ ਤੁਹਾਡੇ ਲਈ, ਤੁਹਾਡੇ ਸ਼ਹਿਰ ਲਈ ਕੁਝ ਵਧੀਆ ਪਾਰਲੀਮੈਂਟ ਜਾ ਕੇ ਆਵਾਜ਼ ਚੁੱਕ ਕੇ ਕਰ ਸਕਦੇ ਆ?
ਲੁਧਿਆਣੇ ਦੇ ਵਿੱਚ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣੇ ਦੇ ਵਿੱਚ ਆਪਣੇ ਦੋ ਪਾਰਟੀਆਂ, ਦੋ ਤੋਂ ਵੀ ਤਕਰੀਬਨ ਤਿੰਨ ਪਾਰਟੀਆਂ ਕੰਮ ਕਰ ਰਹੀਆਂ ਨੇ ਇਸ ਟਾਈਮ, ਆਮ ਆਦਮੀ ਪਾਰਟੀ, ਕਾਂਗਰਸ ਅਤੇ ਬੀਜੇਪੀ।
ਠੀਕ ਹੈ, ਠੀਕ ਹੈ ਜੀ,
ਅਕਾਲੀ ਦਲ ਦਾ ਹਜੇ ਕੁਛ ਕਹਿਣਾ ਨਹੀਂ ਹੈ। ਅਤੇ ਤਿੰਨ ਪਾਰਟੀਆਂ ਦਾ ਤਿੰਨ ਪਾਰਟੀਆਂ ਦੇ ਨੁਮਾਇੰਦੇ ਜੋ ਵਧੀਆ ਕੰਮ ਕਰਨਗੇ, ਉਹਨਾਂ ਵਿੱਚੋਂ ਇੱਕ ਨੁਮਾਇੰਦਾ ਚੁਣਿਆ ਜਾਊਗਾ।
ਬਿਲਕੁਲ ਠੀਕ ਹੈ,
ਠੀਕ ਹੈ ਜੀ, ਜੋ ਜੋ ਲੋ ਜੋ ਲੋਕਾਂ ਦੀ ਆਵਾਜ਼ ਬੁਲੰਦ ਕਰ ਸਕੇ।
ਠੀਕ ਹੈ। ਉਹਨਾਂ ਤੋਂ ਕੀ ਉਮੀਦਾਂ ਨੇ?
ਉਹਨਾਂ ਤੋਂ ਉਮੀਦਾਂ ਨੇ ਵੀ ਸ਼ਹਿਰ ਦਾ ਹਾਲ ਸਹੀ ਹੋਵੇ, ਸੀਵਰੇਜ ਸਿਸਟਮ ਸਹੀ ਹੋਣ ਅਤੇ ਸੜਕਾਂ ਦਾ ਹਾਲ, ਜੋ ਇੰਡਸਟਰੀ ਆ ਉਹ ਚੀਜ਼ ਸਹੀ ਹੋਵੇ, ਅਤੇ ਇਹ ਚੀਜ਼ਾਂ ਸਾਰੀਆਂ ਸਹੀ ਹੋਣ ਤਾਂ ਹੀ ਪਤਾ ਲੱਗੂ ਵੀ ਇਹ ਬੰਦਾ ਸਹੀ ਆ ਕੰਮ ਕਰ ਰਿਹਾ, ਉਹਨੂੰ ਲੋਕ ਚੁਣਨਗੇ।
ਹੂੰ ਬਿਲਕੁਲ। ਜੇ ਹੋਰ ਗੱਲਾਂ ਕਰੀਏ, ਕੋਈ ਹਸਪਤਾਲ ਚਾਹੀਦੇ ਨੇ, ਵੱਡੇ ਪ੍ਰੋਜੈਕਟ ਚਾਹੀਦੇ ਨੇ, ਇਹ ਵੀ ਕੋਈ ਦਿਮਾਗ 'ਚ ਆਉਂਦਾ ਇਹੋ ਜਿਹਾ?
ਪ੍ਰੋਜੈਕਟ ਤਾਂ ਲੁਧਿਆਣੇ ਨੂੰ ਚਾਹੀਦੇ ਚਾਹੀਦੇ, ਜਿਵੇਂ ਏਮਸ ਵਗੈਰਾ ਹੋ ਗਏ, ਹੋਰ ਵਗੈਰਾ ਹੋ ਗਏ, ਇਹ ਸਾਰੀ ਚੀਜ਼ਾਂ ਚਾਹੀਦੀਆਂ ਨੇ ਲੁਧਿਆਣੇ ਨੂੰ, ਤਾਂ ਹੀ ਪਤਾ ਲੱਗੂ ਵੀ ਇਹ ਕੰਮ ਹੋ ਰਿਹਾ ਵਾ।
ਹੂੰ ਹੂੰ
ਠੀਕ ਹੈ, ਕਿਉਂਕਿ ਜੋ ਜੇ ਪਾਰਲੀਮੈਂਟ ਦੇ ਵਿੱਚ ਜਾ ਕੇ ਬੰਦਾ ਆਵਾਜ਼ ਚੁੱਕੂਗਾ ਤਾਂ ਹੀ ਲੁਧਿਆਣੇ ਨੂੰ ਕੁਛ ਨਾ ਕੁਛ ਇੰਡਸਟਰੀ ਮਿਲੂਗੀ, ਕੰਮ ਮਿਲੂਗਾ ਅਤੇ ਹੋਸਪਿਟਲ ਮਿਲਣਗੇ।
ਬਿਲਕੁਲ। ਸੋ ਸੈਂਟਰ ਹਲਕੇ ਵਿਖੇ ਮੌਜੂਦ ਹਾਂ। ਬਾਈ ਜੀ, ਹਲਕੇ ਦਾ ਹਾਲ ਪ੍ਰੋਗਰਾਮ ਚੱਲ ਰਿਹਾ, ਤੁਹਾਡੇ ਸੈਂਟਰ ਹਲਕੇ ਦਾ ਫਿਲਹਾਲ ਹਾਲ ਕੀ ਹੈ? ਤੇ ਲੋਕ ਸਭਾ ਚੋਣਾਂ ਦੀ ਗੱਲ ਕਰੀਏ, ਉਹਦੇ ਅਧੀਨ ਇਹ ਹਲਕਾ ਆਉਂਦਾ ਹੈ, ਕਿਹੜੀਆਂ ਦੋ ਪਾਰਟੀਆਂ, ਦੋ ਉਮੀਦਵਾਰ ਸਮਝ ਆਉਂਦੇ ਨੇ ਕਿ ਕੁਝ ਵਧੀਆ ਲੁਧਿਆਣੇ ਲੋਕ ਸਭਾ ਲਈ ਕੁਝ ਕਰ ਸਕਦੇ ਆ?
ਇਹਦੇ ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ ਜੀ। ਵੋਟਰ ਸਭ ਚੁੱਪ ਹੈ, ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ।
ਠੀਕ ਹੈ। ਨਹੀਂ, ਹਲਕੇ ਦੇ ਹਾਲ ਦੀ ਗੱਲ ਕਰੀਏ, ਹਲਕਾ ਕਿਵੇਂ ਚੱਲ ਰਿਹਾ?
ਠੀਕ ਹੈ ਜੀ, ਅਸੀਂ ਬਾਹਰ ਇਹ ਕਹ ਲਓ ਕਿ ਸਾ ਅਸੀਂ ਤਾਂ ਇੱਥੇ ਚਿਪਕੇ ਹੋਏ ਹਾਂ ਸਮਝੋ।
ਠੀਕ ਹੈ ਜੀ। ਤੇ ਜੇ ਆਪਾਂ ਬਾਹਰ ਗੱਲ ਕਰੀਏ, ਲੋਕ ਸਭਾ ਚੋਣਾਂ ਦੀ ਗੱਲ ਕਰੀਏ, ਤਾਂ ਕਿਹੜੀਆਂ ਕੁਝ ਦੋ ਪਾਰਟੀਆਂ, ਦੋ ਉਮੀਦਵਾਰ ਜੇ ਤੁਹਾਨੂੰ ਸਮਝ ਆਉਂਦੇ ਕੁਝ ਅੱਛਾ ਕਰ ਸਕਦੇ ਆ?
ਸਾਨੂੰ ਤਾਂ ਦੋ ਕੁ ਪਾਰਟੀਆਂ ਕੋਲ ਸਾਨੂੰ ਇਹ ਇਹਦੇ ਬਾਰੇ
ਕੋਈ ਵੀ, ਕੋਈ ਦੋ ਤਿੰਨ ਪਾਰਟੀਆਂ, ਤਿੰਨ ਉਮੀਦਵਾਰ, ਕੋਈ
ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ ਜੀ।
ਕੋਈ ਆਈਡੀਆ ਨਹੀਂ ਜੀ ਹਜੇ? ਤੁਹਾਨੂੰ ਕੋਈ ਚੰਗਾ ਲੱਗਦਾ ਹੋਵੇ?
ਸਾਰੇ ਚੰਗੇ ਜੀ।
ਇਹ ਕਹ ਲਓ ਸਾਰੇ ਹੀ ਚੰਗੇ।
ਠੀਕ ਹੈ, ਤੇ ਕੀ ਚਾਹੁੰਦੇ ਹੋ ਵੀ ਜਿਹੜਾ ਵੀ ਬੰਦਾ ਜਿੱਤ ਕੇ ਜਾਵੇ ਪਾਰਲੀਮੈਂਟ 'ਚ, ਲੁਧਿਆਣੇ ਦੇ ਪ੍ਰੋਜੈਕਟ ਕਿਹੋ ਜਿਹੇ ਲੈ ਕੇ ਆਵੇ?
ਦੋ ਸੌ
ਕਿਹੜੇ ਪ੍ਰੋਜੈਕਟ ਲੈ ਕੇ ਆਵੇ ਲੁਧਿਆਣੇ ਵਾਸਤੇ?
ਇਹਦੇ ਬਾਰੇ ਫਿਰ ਥੋੜ੍ਹਾ ਦੇਖੋ, ਉਹ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਤਾਂ ਸਭ ਵਾਸਤੇ ਹੀ ਹੈ।
ਕੋਈ ਹਸਪਤਾਲ, ਕੋਈ ਸਕੂਲ, ਕੋਈ। ਸੋ ਲੁਧਿਆਣਾ ਸੈਂਟਰਲ ਦੇ ਹੀ ਚੀਮਾ ਚੌਂਕ ਦੇ ਹੁਣ ਨੇੜੇ ਮੌਜੂਦ ਹਾਂ, ਗੱਲਬਾਤ ਕਰਦੇ ਹਾਂ ਕੋਈ ਦੁਕਾਨਦਾਰ ਬਾਈਆਂ ਨਾਲ। ਅੰਕਲ ਜੀ, ਹਲਕੇ ਦਾ ਹਾਲ ਪ੍ਰੋਗਰਾਮ ਚੱਲ ਰਿਹਾ, ਤੁਹਾਡੇ ਹਲਕੇ ਦਾ ਮੌਜੂਦਾ ਹਾਲ ਕਿਹੋ ਜਿਹਾ, ਕੀ ਸਮਝ ਆਉਂਦਾ ਹੈ? ਲੁਧਿਆਣਾ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੀਆਂ ਦੋ ਕੁ ਪਾਰਟੀਆਂ ਜਾਂ ਦੋ ਉਮੀਦਵਾਰ ਜਿਹੜੇ ਦਿਲ ਦਿਮਾਗ ਨੂੰ ਜੱਚਦੇ ਆ, ਜਿਨ੍ਹਾਂ 'ਚ ਲੱਗਦਾ ਟਫ ਕੰਪੀਟੀਸ਼ਨ ਹੈ ਤੇ ਜਿੱਤ ਕੇ ਪਾਰਲੀਮੈਂਟ ਜਾ ਕੇ ਲੁਧਿਆਣੇ ਲਈ ਕੁਝ ਚੰਗਾ ਸੋਚ ਸਕਦੇ, ਚੰਗੇ ਪ੍ਰੋਜੈਕਟ ਲਿਆ ਸਕਦੇ?
ਬਹੁਤ ਵਧੀਆ ਕਰੂਗਾ ਜੀ ਕੰਮ ਸਾਰਾ ਸਿਸਟਮ ਬਸ।
ਠੀਕ ਹੈ, ਤੇ ਇਸ ਵਕਤ ਤੁਹਾਡੇ ਹਲਕੇ ਦਾ ਹਾਲ ਕਿਵੇਂ ਹੈ?
ਠੀਕ ਹੈ ਜੀ, ਵਧੀਆ, ਫਸਟ ਕਲਾਸ ਹੈ ਜੀ।
ਕੋਈ ਲੱਗ ਰਿਹਾ ਕੋਈ ਕਮੀ ਪੇਸ਼ੀ ਵਗੈਰਾ ਕੁਝ?
ਨਹੀਂ, ਕੋਈ ਸਭ ਠੀਕ ਹੈ ਜੀ।
ਠੀਕ ਹੈ, ਤੇ ਜੇ ਲੋਕ ਸਭਾ ਆਪਾਂ ਗੱਲ ਕਰੀਏ ਤਾਂ ਕਿਹੜੀਆਂ ਦੋ ਕੁ ਪਾਰਟੀਆਂ ਦੇ ਉਮੀਦਵਾਰ ਸਮਝ ਆਉਂਦੇ ਨੇ ਫਿਰ ਵੀ ਵੀ ਇਹ ਕੋਈ ਅੱਛਾ ਕਰ ਸਕਦੇ ਆ?
ਸਾਰੇ ਵਧੀਆ ਜੀ, ਬਸ ਸਿੱਧੀ ਗੱਲ।
ਫਿਰ ਵੀ ਕੋਈ ਦੋ ਪਾਰਟੀਆਂ ਹੋਣ ਜੀ ਕੁਝ, ਮੈਂ ਇੱਕ ਨਹੀਂ ਪੁੱਛ ਰਿਹਾ, ਦੋ ਪੁੱਛ ਰਿਹਾ ਜੀ, ਕੋਈ ਦੋ ਪਾਰਟੀਆਂ।
ਭਾਜੀ ਨੇ ਕਿਹਾ ਮੈਨੂੰ ਨਹੀਂ ਨਹੀਂ ਪਤਾ, ਮੈਂ ਫਾਇਦਾ ਕੀ ਮੈਨੂੰ ਮੈਨੂੰ ਨਹੀਂ ਆਉਂਦਾ।
ਹਾਂਜੀ, ਨਹੀਂ ਵੋਟ ਤਾਂ ਪਾਉਂਦੇ ਹੋਵੋਗੇ।
ਨਹੀਂ ਨਹੀਂ, ਆਪਾਂ ਨੂੰ ਨਹੀਂ।